ਹੈਵੀ ਡਿਊਟੀ ਮੱਕੀ ਦੇ ਵਾਸਤੇ ਸਪੈਸ਼ਲ, ਜਾਂ ਮੇਰੇ ਵੀਰ ਜਿਹੜੇ ਬਾਹਰ ਜਾਂਦੇ ਨੇ ਕਿਸਾਨ ਕੰਬਾਈਨਾਂ ਲੈ ਕੇ, ਉਧਰ ਵੱਟਾਂ ਕਾਫੀ ਪੱਕੀਆਂ ਹੁੰਦੀਆਂ ਨੇਗੀਆਂ।
ਹਾਂਜੀ ਹਾਂਜੀ।
ਇਹ ਸਪੈਸ਼ਲ ਲੇਜ਼ਰ ਕਟਿੰਗ ਦੇ ਵਿੱਚ ਨੇਗੀਆਂ।
ਬਾਈ ਜੀ, ਸਾਰੀ ਕੰਬਾਈਨ ਜਿੰਨੇ ਵੀ ਆਈਡਲ ਯੂਜ਼ ਹੁੰਦੇ ਆ ਨਾ ਦਸ਼ਮੇਸ਼ ਨੂੰ ਵੀ, ਮੈਂ ਕਹਿੰਦਾ ਆਪਾਂ ਨੂੰ ਚਾਬੀਆਂ ਪਾਨੇ ਚੱਕਣ ਦੀ ਲੋੜ ਨਹੀਂ ਹੈਗੀ। ਆਹ ਤੁਹਾਡੇ ਸਾਹਮਣੇ ਆ, ਜਿੰਨੀ ਕੁ ਬੈਲਟ ਐਡਜਸਟਮੈਂਟ ਢਿੱਲੀ ਹੋਣੀ ਆ ਉਹਦੀ, ਆਟੋਮੈਟਿਕ ਇਹ ਬੈਲਟ ਟਾਈਟ ਹੋ ਜਾਣੀ।
ਬਾਕੀ ਇਹਦਾ ਡਾਇਨਾਮਿਕ ਦਾ ਡੀਜ਼ਲ ਟੈਂਕ ਵੀ ਅੰਦਰ ਕਵਰ ਆ ਗਿਆ ਸਾਰਾ।
ਇਹ ਕਿੰਨੇ ਲੀਟਰ ਦਾ ਟੈਂਕ ਹੈ ਜੀ?
ਇਹ 325।
ਬਾਕੀ ਆਹ LED ਕੈਮਰੇ ਵਾਸਤੇ ਹੀ ਹੈ?
ਹਾਂ, ਇਹ LED ਤੇ ਸਾਰਾ ਬੈਕ ਤੋਂ ਸਕਰੀਨ ਚੱਲਦੀ ਹੈਗੀ, ਪਿੱਛੋਂ ਜੋ ਵੀ ਆਪਾਂ ਦੇਖਣਾ ਗਾ ਸਿਸਟਮ ਸਾਰਾ ਇਹਦੇ ਦਿਖੀ ਜਾਂਦਾ। ਇਹ ਕੰਟੀਨਿਊ ਪਰਮਾਨੈਂਟ ਹੀ ਕੈਮਰਾ ਚੱਲੀ ਜਾਣਾ।
ਅੱਛਾ, ਜਦ ਤੋਂ ਮਸ਼ੀਨ ਮੰਨ ਲਓ ਸਟਾਰਟ ਹੋ ਗਈ, ਆਪਰੇਟਰ ਨੇ ਸਟਾਰਟ ਕਰ ਲਈ ਤਾਂ ਸਮਝ ਲਓ ਵੀ ਚਾਲੂ ਹੋ ਜਾਣਾ ਨੇ।
ਕੈਮਰੇ ਨੇ ਚਾਲੂ ਹੋ ਜਾਣਾਗਾ। ਬਾਕੀ ਸਾਰਾ ਕੈਬਨ ਇਟਾਲੀਅਨ ਡਿਜ਼ਾਈਨ ਦਾ ਮਤਲਬ ਇਹ ਬਣਿਆ ਹੋਇਆ ਹੈਗਾ ਤੇ AC ਵਗੈਰਾ ਸਾਰਾ ਇਹਦੇ ਵਿੱਚ, ਪੂਰੀ ਕੂਲਿੰਗ ਵਗੈਰਾ ਦੀ ਕੋਈ ਦਿੱਕਤ ਨਹੀਂ ਆਊ ਤੁਹਾਨੂੰ ਇਹਦੇ ਵਿੱਚ।
ਬਾਕੀ ਜਿੱਥੇ ਵੀ ਜੇ ਆਈਸ਼ਰ ਬਣਾਉਣਾ ਤਾਂ ਆਈਸ਼ਰ ਵੀ ਬਣ ਸਕਦਾ, ਸੋਨਾਲੀਕਾ ਬਣਾਉਣਾ, ਜੌਨ ਡੀਅਰ ਬਣਾਉਣਾ।
ਕਰ ਸਕਦਾ। ਕਈ ਸਰੀਰ ਵਗੈਰਾ ਭਾਰੀ ਹੁੰਦੇ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ।
ਹਾਂਜੀ, ਹਾਂਜੀ।
ਸੀਟ ਵੀ ਇਹਦੇ ਵਿੱਚ ਆ ਸਾਰੀ, ਆਰਮ ਰੈਸਟ ਲੱਗੇ ਹੋਏ ਨੇ, ਡੀਲੈਕਸ ਸੀਟ। ਇਹਨੂੰ ਵੀਰੇ ਆਪਣਾ ਚਾਬੀਆਂ ਪਾਨੇ ਚੱਕਣ ਦੀ ਜ਼ਰੂਰਤ ਨਹੀਂ ਨਰਿੰਦਰ।
ਅੱਛਾ ਜੀ, ਮੰਨ ਲਓ ਆਟੋਮੈਟਿਕ
ਹੀ। ਤੁਸੀਂ ਔਕਰ ਲਾ ਜਾਣਾ, ਬੈਲਟਾਂ ਲਾਉਣੀਆਂ ਨੇ, ਕੋਈ ਨਹੀਂ ਐਨ ਚੱਕਣਾ, ਪਹਿਲਾਂ ਚਾਬੀਆਂ ਪਾਨੇ ਲਿਆਓ ਜਾਂ ਹੈਂਡਲ ਖੋਲੋ, ਬਸ ਇਹਨੂੰ ਉੱਪਰ ਥੱਲੇ ਹੀ ਕਰ ਦੇਣਾ।
ਬਸ ਮੰਨ ਲਓ ਨਾਰਮਲ ਜਿਹੀ ਗੱਲ ਹੈ, ਬੈਲਟਾਂ ਚੜਾ ਕੇ ਬਸ। ਦਸ਼ਮੇਸ਼ ਕੰਪਨੀ ਨੇ ਆਦਾ ਕੰਮ ਸਿਰੇ ਹੀ ਕਰਾਤਾ।
ਹਾਂਜੀ, ਬਰਮਾ ਦੀ ਗੱਲ ਕਰੀਏ, ਬਰਮਾ ਦੇ ਥੱਲੇ ਸਾਰੇ ਸਟੀਲ ਲੱਗਦੀ ਹੈਗੀ।
ਅੱਛਾ, ਮੰਨ ਲਓ ਬਰਮ ਬਾਡੀ ਜਿਹੜੀ ਥੱਲੇ।
ਹਾਂ, ਬਰਮਾ ਦੇ ਥੱਲੇ ਸਾਰੀ ਸਟੀਲ ਚੱਲਦੀ।
ਠੀਕ ਹੈ ਜੀ। ਬਾਕੀ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਸਵਾਗਤ ਆ ਆਪਣੇ YouTube channel ਤੇ। ਲਓ ਜੀ ਬਾਈ, ਅੱਜ ਤੁਹਾਨੂੰ ਹਨਾ ਜਿਹੜਾ ਦਸ਼ਮੇਸ਼ ਦਾ ਡਾਇਨਾਮਿਕ ਦਾ ਮਾਡਲ ਆ, ਇਹਦੇ ਬਾਰੇ ਦਵਾਂਗੇ ਜਾਣਕਾਰੀ ਹਨਾ। ਬਹੁਤ ਸਾਰੇ ਫੋਨ ਕਮੈਂਟ ਆਉਂਦੇ ਤੇ ਬਾਈ ਤੁਸੀਂ ਦਸ਼ਮੇਸ਼ ਦਾ ਮੰਨ ਲਓ ਰਿਵਿਊ ਜਾਂ ਵੀਡੀਓ ਬਹੁਤ ਘੱਟ ਪਾਉਂਦੇ ਹੋ ਹਨਾ। ਇਹਦੇ ਵਿੱਚ ਆਪਾਂ ਅੱਜ ਸਾਰੀ ਗੱਲਬਾਤ ਆ ਜਿਹੜੀ ਕਰਾਂਗੇ ਵੀਰ ਉਹਨਾਂ ਨਾਲ ਵੀ ਇਹਦੇ ਵਿੱਚ ਮਾਡਲ ਦੇ ਵਿੱਚ ਇਹਨਾਂ ਨੇ ਕੀ ਕੀ ਫਰਕ ਆ ਜਿਹੜਾ ਹਨਾ। ਡਬਲ ਥ੍ਰੈਸ਼ਰ ਦੀ ਗੱਲ ਮੁੱਕਦੀ ਹੈ ਨਾ, ਤੇ ਆਪਾਂ ਦੇਖਦੇ ਹਾਂ ਡਬਲ ਥ੍ਰੈਸ਼ਰ ਦੇ ਬਾਰੇ ਗੱਲ ਚੱਲਦੀ ਹੈ ਆਪਣੇ ਕਮੈਂਟਾਂ ਦੇ ਵਿੱਚ, ਵੀਡੀਓ ਦੇ ਵਿੱਚ ਵੀ, ਵੀ ਡਬਲ ਥ੍ਰੈਸ਼ਰ। ਬਾਕੀ ਇਹ ਨੰਬਰ 1 ਤੇ AC cabin ਆ ਲੱਗਿਆ ਹੋਇਆ ਇਹਨੂੰ ਮਸ਼ੀਨ ਨੂੰ, ਮੱਕੀ ਵਾਲਾ ਕਟਰ। ਆਪਾਂ ਦੋਨੇ ਚੀਜ਼ਾਂ ਤੇ ਅੱਜ ਕਰਾਂਗੇ ਗੱਲ ਪੂਰੀ ਵੀ ਹਨਾ, AC cabin ਦੇ ਵਿੱਚ ਜਿਹੜੀ ਮਸ਼ੀਨ ਜਾਂ ਮੱਕੀ ਵਾਲੇ ਕਟਰ ਦੇ ਵਿੱਚ ਕੀ ਕੀ ਇਹਨਾਂ ਦਾ ਉਹ ਆ ਨਾ ਬਦਲਾਅ ਆ, ਡਾਇਨਾਮਿਕ ਮਾਡਲ ਕਿਵੇਂ ਦੂਜੀ ਮਸ਼ੀਨ ਨਾਲੋਂ ਇਹ 'ਚ ਕੀ ਕੀ ਮਤਲਬ ਬਦਲਾਅ ਕੀਤਾ ਗਿਆ ਜਾਂ ਫਰਕ ਆ, ਸਾਰੀ ਗੱਲਬਾਤ ਕਰਾਂਗੇ। ਚਲੋ ਕਰਦੇ ਹਾਂ ਜੀ ਹੁਣ ਵੀਡੀਓ ਸਟਾਰਟ। ਇੱਧਰ ਆਪਣੇ ਕੋਲ ਬਾਈ ਅਮਰਜੀਤ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਨਰਿੰਦਰ, ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਬਸ ਠੀਕ ਹੈ ਜੀ।
ਅੱਛਾ ਜੀ, ਆਪਾਂ ਦਈਏ ਫਿਰ ਜਾਣਕਾਰੀ ਵੀਰ, ਆਪਾਂ ਕਟਰ ਤੋਂ ਕਰੀਏ ਸਟਾਰਟ।
ਬਿਲਕੁਲ ਜੀ।
ਵੀ ਤੁਹਾਡਾ ਦੂਜੀਆਂ ਕੰਪਨੀਆਂ ਨਾਲੋਂ ਕਟਰ ਦੇ ਵਿੱਚ ਕੁਛ ਬਣਾਵਟ ਦੇ ਵਿੱਚ ਜਾਂ ਚੱਲਣ ਦੇ ਵਿੱਚ, ਕੋਈ ਗੇਅਰ ਦੇ ਵਿੱਚ, ਚੈਨ ਦੇ ਵਿੱਚ ਕੀ ਕੀ ਬਦਲਾਅ ਆ ਜਿਹੜਾ ਕਰਿਆ ਤੁਸੀਂ ਇਹਦੇ ਵਿੱਚ?
ਹਾਂਜੀ ਮੇਜ਼ ਕਟਰ ਇੱਕ ਤਾਂ ਜੀ ਆਪਣਾ ਇਹ ਸਾਰਾ ਸਪੈਸ਼ਲ ਡਿਜ਼ਾਈਨ ਕੀਤਾ ਹੋਇਆ ਹੈਗਾ।
ਅੱਛਾ ਜੀ।
ਹਾਂ, ਪੂਰੀ ਬੈਸਟ ਕੁਆਲਿਟੀ ਆ ਜਿਹੜੀ ਮੇਜ਼ ਕਟਰ ਨੂੰ ਦਿੱਤੀ ਜਾਂਦੀ ਹੈਗੀ।
ਅੱਛਾ ਜੀ।
ਸਾਰੇ ਇਹਦੇ ਕਵਰ ਕੁਵਰ ਸਪੈਸ਼ਲ ਡਿਜ਼ਾਈਨ ਨੇ, ਕੋਈ ਛੱਲੀ ਵਗੈਰਾ ਡਿੱਗਣ ਦੀ ਇਹਨੂੰ ਪ੍ਰੋਬਲਮ ਨਹੀਂ ਹੈਗੀ।
ਅੱਛਾ ਜੀ।
ਚੈਨਾਂ ਵਗੈਰਾ ਨੇ ਜਿੰਨੀ, ਆਪਾਂ ਸਾਰੀ ਡਾਇਮੰਡ ਦੀ ਚੈਨ ਵਰਤਦੇ ਆ ਇਹਦੇ ਵਿੱਚ, ਹੈਵੀ ਡਿਊਟੀ।
ਅੱਛਾ, ਡਾਇਮੰਡ ਦੀ ਚੈਨ ਹੈ ਜੀ?
ਸਾਰੀ ਹੈਵੀ ਡਿਊਟੀ ਡਾਇਮੰਡ ਦੀ ਚੈਨ ਵਰਤਦੇ ਆਂਗੇ।
ਠੀਕ ਹੈ ਜੀ।
ਪੇਂਟ ਕੁਆਲਿਟੀ ਆਪਣੀ ਪੂਰੀ ਦੇਖੋ ਤੁਸੀਂ, ਪ੍ਰੀਮੀਅਮ ਆ।
ਮੈਂ ਕਹਿੰਦਾ ਪੇਂਟ ਵਾਲੀ ਤਾਂ ਬਾਈ
ਪੇਂਟ ਤਾਂ ਚਾਹੇ ਤੁਸੀਂ ਪੱਗ ਬੰਨ੍ਹ ਲਓ ਖੜ ਕੇ ਕੋਲ, ਇੰਨਾ ਘੈਂਟ ਪੇਂਟ ਕਰਦੇ ਆ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਜੀ।
ਬਾਕੀ ਬਲੇਡ ਵਗੈਰਾ ਜਿਹੜੇ ਸਾਰੇ ਇਹਨੂੰ ਲਾਏ ਜਾਂਦੇ ਨੇ, ਸਾਰੇ ਬਿੱਟ ਵਾਲੇ ਬਲੇਡ ਜਿਹੜੇ ਆਮ ਮਾਰਕੀਟ ਦੇ ਵਿੱਚ ਆਪਾਂ ਕਹਿੰਦੇ ਆ।
ਅੱਛਾ, ਮੰਨ ਲਓ ਜਿਹੜੇ ਬਿੱਟ ਵਾਲੇ ਬਲੇਡ ਹੁਣ ਚੱਲਦੇ ਆ, ਉਹ ਬਲੇਡ ਬਲੇਟਾਂ ਦੇ ਵਿੱਚ ਆਈ ਇਹ।
ਜੀ ਜੀ, ਹਾਂਜੀ ਹਾਂਜੀ,
ਉਹ ਦੇਖੋ ਬਾਈ, ਬਲੇਡ ਤੁਹਾਨੂੰ ਦਿਖਦੇ ਹੋਣੇ ਆ ਵੀ ਬਿੱਟ ਵਾਲੇ ਬਲੇਡ ਲਾਉਂਦੇ ਆ ਭਾਜੀ ਉਹਨੀ।
ਹਾਂ, ਇਹਨਾਂ ਦੀ ਲਾਈਫ ਕਾਫੀ ਆ।
ਅੱਛਾ ਜੀ।
ਹਾਂ, ਮੱਕੀ ਵੱਢਣ ਦੀ ਕਾਫੀ ਲਾਈਫ ਆ ਇਹਦੀ। ਬਾਕੀ ਸਾਈਡਾਂ ਵਗੈਰਾ ਸਾਰੇ ਸਾਈਡ ਕਵਰ ਵੀ ਚੇਂਜ ਨੇ, ਕੋਈ ਛੱਲੀ ਵਗੈਰਾ ਬੁੜਕ ਕੇ ਬਾਹਰ ਨਹੀਂ ਡਿੱਗੀ।
ਅੱਛਾ, ਜਿਹੜਾ ਆਹ ਕਵਰ ਲਾਤਾ ਜੀ ਮੂਹਰੇ ਹੁਣ।
ਇਹ ਵੀ ਆਪਣਾ ਜਿਹੜਾ ਅੰਦਰ ਫੀਡਰ ਦੇ ਵਿੱਚੋਂ ਚੱਲਦੀ ਆ, ਅੰਦਰ ਲੈ ਕੇ ਜਾਂਦੀ ਆ ਮਾਲ ਹਨਾ, ਤਾਂ ਕੋਈ ਛੱਲੀ ਵਗੈਰਾ ਵਾਪਸ ਜੇ ਡਿੱਗਦੀ ਆ, ਉਹਦੇ ਲੱਗ ਕੇ ਅੰਦਰ ਬਰਮ ਕੋਲ ਹੀ ਡਿੱਗ ਜੂਗੀ, ਬਾਹਰ ਨਹੀਂ ਆਉਂਦੀ ਹੈਗੀ, ਨਹੀਂ ਸਿੱਧੀ ਕਵਰਾਂ ਤੇ ਆ ਕੇ ਡਿੱਗ ਜਾਂਦੀ ਹੈਗੀ।
ਹਾਂਜੀ ਹਾਂਜੀ। ਅੱਛਾ, ਉੱਥੇ ਹੀ ਰਹਿੰਦੀ ਹੈ, ਬਾਹਰ ਨਹੀਂ ਆਉਂਦੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦੇ ਆਪਣੇ ਕਟਰ ਦੇ ਵੀ ਲੋਨ ਵਗੈਰਾ ਸੁਵਿਧਾ ਹੈ ਕੋਈ?
ਹਾਂ, 90% ਇਹਦੇ ਉੱਪਰ ਲੋਨ ਦੀ ਹੈਗੀ ਜਿਹੜੀ ਸੁਵਿਧਾ ਹੈਗੀ ਕਿਸਾਨ ਵੀਰਾਂ ਨੂੰ, 90% ਇਹਦੇ ਉੱਪਰ ਲੋਨ ਹੋ ਜਾਂਦਾ ਜੀ।
ਠੀਕ ਹੈ ਜੀ। 90% ਲੋਨ ਆ ਦਸ਼ਮੇਸ਼ ਦੇ ਕਟਰ ਦੇ ਉੱਤੇ। ਬਾਕੀ ਵੀਰ ਨੇ ਨਾ ਕੱਟ ਦੱਸੇ ਦਿੱਤਾ ਆਪਾਂ ਨੂੰ, ਡਾਇਮੰਡ ਦੀਆਂ ਚੈਨਾਂ, ਵਧੀਆ ਪੇਂਟ ਕੁਆਲਿਟੀ ਜਿਹੜੀ ਜਾਣ ਦੀ ਲੁੱਕ ਆ ਕਟਰ ਦੀ ਦੇਖਣ ਦੇ ਵਿੱਚ ਹੈ ਨਾ।
ਹਾਂ,
ਦੇਖੋ ਤੁਹਾਨੂੰ ਦੇਖ ਡਿਜ਼ਾਈਨਿੰਗ ਆ ਜਿਹੜੀ ਇਹਨਾਂ ਦੀ ਖੁਦ ਹੀ ਆਪਣੀ ਹੈ ਇਹ। ਬਾਕੀ ਪੇਂਟ ਤਾਂ ਤੁਹਾਨੂੰ ਦੱਸਿਆ ਹੀ ਵੀਰ ਨੇ ਵੀ। ਇਹਦੀ ਕੀਮਤ ਵਗੈਰਾ ਜੀ?
ਕੀਮਤ ਇਹਦੀ ਸੀਜ਼ਨ ਦੇ ਅਕੋਰਡਿੰਗ ਇਹਦੀ ਚੇਂਜ ਹੋ ਜਾਂਦੀ ਆ। ਹੁਣ 8,50,000 ਕੀਮਤ ਆ 2024 ਦੀ ਇਹਦੀ ਜੀ।
ਅੱਛਾ ਜੀ। ਅੱਛਾ ਜੀ, 8,24,000 ਰੁਪਏ ਕੀਮਤ ਆ।
8,50,000 ਜੀ।
ਅੱਛਾ, 8,50,000 ਰੁਪਏ ਕੀਮਤ ਆ।
ਜੀ,
ਫਿਰ ਇਹਦੀ ਗਾਰੰਟੀ ਕਿੰਨੇ ਦੇਰ ਦੀ ਦਿੰਦੀ ਹੈ ਕੰਪਨੀ?
ਗਾਰੰਟੀ ਵਾਰੰਟੀ ਆਪਾਂ ਇੱਕ ਸੀਜ਼ਨ ਦੀ ਫੀਲਡ ਸਰਵਿਸ ਦਿੰਦੇ ਆ ਜੀ। ਇੱਕ ਸੀਜ਼ਨ ਦੇ ਵਿੱਚ ਤੁਹਾਨੂੰ ਕੋਈ ਵੀ ਕੰਪਲੇਂਟ, ਕੋਈ ਦਿੱਕਤ ਲੱਗਦੀ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ।
ਠੀਕ ਹੈ ਜੀ। ਠੀਕ ਹੈ ਜੀ। ਫਿਰ ਇਹਦੇ ਨਾਲ ਕਟਰ ਦੇ ਮੰਨ ਲਓ ਸਮਾਨ ਵਗੈਰਾ ਜੋ ਵੀ?
ਸਮਾਨ ਵੀ ਜੋ ਸਪੇਅਰ ਟੂਲ ਕਿੱਟ ਹੈਗੀ ਆ, ਅਸੀਂ ਨਾਲ ਬਣਾਈ ਹੋਈ ਹੈਗੀ, ਉਹ ਵੀ ਦਿੰਦੇ ਆ, ਸਪੈਸ਼ਲ ਬਣੀ ਹੋਈ ਹੈ ਕਿੱਟ।
ਅੱਛਾ ਜੀ, ਮੰਨ ਲਓ ਇਹਦੀ ਕਟਰ ਦੀ ਸਪੈਸ਼ਲ ਆ। ਠੀਕ ਹੈ ਜੀ। ਕਟਰ ਦੇ ਟੂਲ ਕਿੱਟ ਆ ਬਾਈ ਜਿਹੜੀ ਨਾਲ ਆ ਨਾ ਸਪੈਸ਼ਲ, ਜਿਵੇਂ ਆਪਾਂ ਗੇਅਰ ਆ ਨਾ ਐਲਕੀਆਂ ਦੇ ਵਿੱਚ ਤੁਹਾਨੂੰ ਦੇਖਦਾ ਵੀ ਐਲਕੀਆਂ ਵਗੈਰਾ ਖੋਲ੍ਹਣੀਆਂ ਜਾਂ ਗੇਅਰ ਬੈਰਿੰਗ ਪੱਟਣਾ ਕੋਈ, ਉਹ ਸਾਰਾ ਇਹਨਾਂ ਦਾ ਜਿਹੜੀ ਕਿੱਟ ਨਾਲ ਦੇਣਗੇ ਵੀ ਸਾਰੀ ਤੁਹਾਨੂੰ ਨਾਲ ਮਿਲੂਗੀ।
ਹਾਂਜੀ ਹਾਂ ਹਾਂ,
ਅੱਛਾ ਬਾਈ ਜੀ, ਹੁਣ ਆਪਾਂ ਕਰੀਏ
ਬਾਕੀ ਇਹਦੇ ਜਿਹੜੇ ਆਈਡਲ ਵਗੈਰਾ ਲੱਗੇ ਨੇਗੇ, ਚੈਨ ਆਪਣੇ ਆਪ ਇਹ ਨਾ ਆਟੋ ਐਡਜਸਟ ਹੋਈ ਜਾਂਦੀ ਹੈਗੀ।
ਅੱਛਾ, ਮੰਨ ਲਓ ਜਿਹੜੇ ਪੌਰੇ ਟਾਪੇ ਥੱਲੇ ਆਈਡਲ ਚੈਨ ਨੂੰ ਲੱਗਿਆ ਹੋਇਆ ਵੀ।
ਹਾਂ ਹਾਂਜੀ ਹਾਂ, ਸਾਹਮਣੇ ਜਿਹੜਾ ਆਈਡਲ ਇਹਦੇ ਲੱਗਿਆ ਹੋਇਆ ਜੀ।
ਮੈਂ ਸਮਝ ਗਿਆ ਜੀ, ਸਮਝ ਗਿਆ ਵੀ ਜਿੰਨੀ ਕੁ ਚੈਨ ਢਿੱਲੀ ਹੋ ਜਾਣੀ ਆਟੋਮੈਟਿਕ ਕਸੀ ਜਾਣੀ ਇਹਨੇ।
ਜੀ ਹਾਂ, ਬਾਕੀ ਜੇ ਤੁਸੀਂ ਕਵਰ ਚੱਕਣਾ, ਚੈਕਿੰਗ ਕਰਨੀ ਆ ਕੋਈ, ਆ ਕਲੰਪ ਲੱਗਿਆ ਹੈਗਾ, 1 ਮਿੰਟ 'ਚ ਦੀ ਕੁੰਡੀ ਖੋਲੋ, ਸਾਰੇ ਦਾ ਸਾਰਾ ਕਵਰ ਉੱਪਰ ਉੱਠ ਜਾਂਦਾ ਹੈਗਾ
ਅੱਛਾ, ਮੰਨ ਲਓ ਨਟ ਦੀ ਕੋਈ ਉਹ ਸਮੱਸਿਆ ਨਹੀਂ, ਟਾਈਮ ਦੀ ਬੱਚਤ ਕਰਤੀ ਵੀ ਮੰਨ ਲਓ ਬੰਨੇ ਚੈਨ ਪਾਉਣੀ ਉਹਦੇ ਵਿੱਚ ਟਾਈਮ ਵੇਸਟ ਨਾ ਹੋਵੇ ਯਾਰ।
ਜੀ। ਕੋਈ ਨਟ ਨੂਟ ਨਹੀਂ ਖੋਲਣਾ ਜੀ ਬਿਲਕੁਲ। ਬਸ ਤੁਸੀਂ ਚੈੱਕ ਵੀ ਕਰਨਾ ਸਵੇਰੇ, ਮਿੰਟੋ ਮਿੰਟ ਹੀ ਸਾਰਾ ਕਟਰ ਚੈੱਕ ਹੋ ਜਾਣਾ ਤੁਹਾਡਾ।
ਅੱਛਾ, ਵੀ ਕੋਈ ਨਾ, ਇਹ ਬਾਈ ਵਧੀਆ ਕਰਤਾ ਸਿਸਟਮ ਦਸ਼ਮੇਸ਼ ਕੰਪਨੀ ਹੈ ਨਾ।
ਹਾਂਜੀ ਹਾਂ, ਹਾਂਜੀ,
ਇੱਕ ਨਟ ਖੋਲੋ, ਨਟ ਖੋਲਣ ਦੇ ਬਾਅਦ ਆਹ ਕਲੰਪੇ ਬਸ ਉਹ ਹੁੱਕ ਖੋਲੋ, ਖੋਲਣ ਦੇ ਬਾਅਦ ਜਿਹੜਾ ਆਪਣਾ ਟਾਪਾ ਪੂਰਾ ਹੈ ਨਾ, A to Z ਸਾਰਾ ਟਾਪਾ ਚੱਕਿਆ ਜਾਊਗਾ।
ਨਟ ਨਹੀਂ ਹੈਗਾ, ਕਲੰਪ ਹੀ ਆ ਜੀ ਬਸ। ਕੁੰਡੀ ਖੋਲਣੀ ਹੈਗੀ, ਸਾਰਾ ਕਵਰ ਉੱਪਰੋਂ ਚੱਕਿਆ ਜਾਣਾ ਜੀ। ਹਾਂ, ਡਹੀ ਲੱਗੀ ਹੋਈ ਹੈ ਇਹਦੇ ਵਿੱਚ ਤੇ ਸਾਰਾ ਉੱਪਰ ਉੱਠ ਖੜਦਾ।
ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ, ਹਾਂਜੀ, ਕਰਦੇ ਹਾਂ ਹੁਣ ਆਪਾਂ ਕੰਬਾਈਨ ਦੀ ਗੱਲ।
ਬਾਕੀ ਕੋਈ ਸਾਈਡ ਤੇ ਇਹਦੇ ਕੰਮ ਕਰਨਾਗਾ, ਆਮ ਤੌਰ ਤੇ ਵੀ ਤੁਸੀਂ ਦੇਖਿਆ ਹੋਣਾ ਉੱਪਰ ਨੂੰ ਖੋਲਦੇ ਨੇ ਨਾ, ਇੱਕ ਬੰਦੇ ਨੂੰ ਜਾਂ ਫੜ ਕੇ ਰੱਖਣਾ ਪੈਂਦਾ। ਇਹ ਵੀ ਕਬਜ਼ੇ ਲੱਗੇ ਨੇ, ਟਾਕੀ ਖੋਲੋ, ਸਾਰਾ ਚੈੱਕ ਹੋ ਜਾਂਦਾ।
ਹਾਂਜੀ।
ਬਾਕੀ ਪਿੱਛੋਂ ਦੀ ਵੀ ਇਹਦੇ ਸਾਰੀ ਜਗ੍ਹਾ ਦੇਖਣ ਨੂੰ।
ਅੱਛਾ, ਮੰਨ ਲਓ ਇੱਕ ਸਾਈਡ ਨੂੰ ਖੁੱਲਦੀ ਹੈ ਇਹ ਵੀ ਟਾਕੀ।
ਜੀ ਜੀ,
ਬਾਕੀ ਬਾਈ ਇਹ ਸਿਸਟਮ ਲਾਤਾ ਆਪਣੇ, ਜਿਵੇਂ ਆਪਾਂ ਚੋਕ ਹੋ ਜਾਂਦਾ ਕਟਰ ਜਾਂ ਨਾ ਆਪਾਂ ਗੇੜਾ ਦੇਣਾ, ਕੋਈ ਬੈਲਟ ਤਾਰਨੀ ਆ, ਚੜਾਉਣੀ ਆ, ਇਹ ਵੀ ਵਧੀਆ ਲਾਤਾ ਵੀ ਆਪਾਂ ਨੂੰ ਪਾਈਪ ਰੈਂਚ ਪਾਉਣਾ ਪੈਂਦਾ ਨਹੀਂ ਹੈ ਨਾ, ਕਈ ਵਾਰ ਸਲਿੱਪ ਕਰ ਜਾਂਦਾ, ਸੱਟ ਪੇਟ ਲੱਗਣ ਦਾ ਖਤਰਾ ਰਹਿੰਦਾ।
ਹੂੰ
ਬਾਕੀ ਉਹਦੇ ਬਾਅਦ ਹੁਣ ਆਪਾਂ ਕਰੀਏ ਜੀ ਮਸ਼ੀਨ ਦੀ ਗੱਲ।
ਹਾਂਜੀ ਹਾਂਜੀ
ਇਹਦੇ ਏਸੀ ਕੈਬਨ ਆ ਲੱਗਿਆ ਹੋਇਆ ਮਸ਼ੀਨ ਦੇ।
ਜੀ।
ਇਹ ਆਪਣੇ ਮਸ਼ੀਨ ਦੇ ਵਿੱਚ ਜਿਹੜੀਆਂ ਤੁਹਾਡੇ ਦੂਜੀਆਂ ਮਸ਼ੀਨਾਂ ਵੀ ਦੇਖੀਆਂ ਸੀ ਆਮ ਮਾਡਲ ਵੀ, ਇਹ ਡਾਇਨਾਮਿਕ ਦੇ ਵਿੱਚ ਆਪਾਂ ਨੂੰ ਕੀ ਕੀ ਮੰਨ ਲਓ ਇਹਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੂੰ ਸੁਵਿਧਾ ਜਾਂ ਨਵਾਂ ਦੇਖਣ ਨੂੰ ਮਿਲੂਗਾ?
ਜੀ। ਡਾਇਨਾਮਿਕ ਦੇ ਵਿੱਚ ਤੁਸੀਂ ਏਸੀ ਕੈਬਨ ਵੀ ਲੈ ਸਕਦੇ ਹੋ, ਨਾਨ ਏਸੀ ਵੀ ਲੈ ਸਕਦੇ ਹੋਗੇ।
ਠੀਕ ਹੈ ਜੀ।
ਬਾਕੀ ਇਹ ਜਿਹੜਾ ਡਾਇਨਾਮਿਕ ਸਾਡਾ ਮਾਡਲ ਹੈਗਾ, ਇਹ ਡੀਲੈਕਸ ਮਾਡਲ ਦੇ ਵਿੱਚ ਆ ਜਾਂਦਾ ਹੈਗਾ। ਇਹ ਸਾਰਾ ਇਹ ਡਬਲ ਥ੍ਰੈਸ਼ਰ ਕੰਬਾਈਨ ਆ ਜੀ।
ਅੱਛਾ ਜੀ।
ਹਾਂ, ਆਪਾਂ ਪਿਛਲੇ 2-3 ਸਾਲਾਂ ਤੋਂ ਡਬਲ ਥ੍ਰੈਸ਼ਰ ਕੰਬਾਈਨ ਪੰਜਾਬ ਦੇ ਵਿੱਚ ਦੇ ਰਹੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ, ਤੁਸੀਂ ਦੇਖੀਆਂ ਵੀ ਨੇ ਕਾਫੀ, ਤੁਸੀਂ ਵੀ ਮਾਰਕੀਟ 'ਚ ਚੱਲਦੀਆਂ ਦੇਖੀਆਂ ਨੇ, ਹਨਾ?
ਹਾਂਜੀ ਹਾਂਜੀ, ਦੇ ਬਹੁਤ।
ਹਾਂਜੀ ਹਾਂ, ਤੇ ਕਾਫੀ ਪਿਛਲੇ 2-3 ਸਾਲਾਂ ਤੋਂ ਇਹ ਪਲੇਟ ਬਾਡੀ ਦੇ ਵਿੱਚ ਇੱਕ ਤਾਂ ਤੇ ਇੱਕ ਡਬਲ ਥ੍ਰੈਸ਼ਰ ਆ ਗਈ।
ਅੱਛਾ ਜੀ। ਅੱਛਾ,
ਬਾਕੀ ਇਹਦਾ ਔਗਰ ਵਗੈਰਾ ਸਾਰਾ ਹਾਈਡ੍ਰੋਲਿਕ ਆ ਜਾਊਗਾ ਜੀ।
ਆਟੋਮੈਟਿਕ ਔਗਰ ਦੇ ਵਿੱਚ ਹੈ ਜੀ, ਤਾਂ ਕਰਕੇ ਡਾਇਨਾਮਿਕ ਨਾਂ ਇਹਦਾ ਰੱਖਿਆ ਗਿਆ।
ਹਾਂ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ।
ਠੀਕ ਹੈ ਜੀ।
ਜਿਹੜਾ ਆਪਣਾ ਹਾਈਡ੍ਰੋਲਿਕ ਔਗਰ ਆ, ਇਹਨੂੰ ਵੀ ਕੋਈ ਦਿੱਕਤ ਨਹੀਂ। ਡਬਲ ਗੇਅਰ ਦੇ ਵਿੱਚ ਇਹ ਆਪਣਾ ਔਗਰ ਲਾਇਆ ਹੋਇਆ ਜੀ।
ਠੀਕ ਹੈ ਜੀ।
ਜੀ
ਬਾਕੀ ਹੁਣ ਆਪਾਂ ਕਰੀਏ ਗੱਲ ਫਿਰ ਜਿਹੜੇ ਆ ਆਈਡਲ, ਇਹ ਤੁਸੀਂ ਨਵੇਂ ਤਰੀਕੇ ਦਾ ਹੀ ਲਾਤਾ ਜੀ।
ਹਾਂਜੀ। ਇਹਨੂੰ ਵੀਰੇ ਆਪਣਾ ਚਾਬੀਆਂ ਪਾਨੇ ਚੱਕਣ ਦੀ ਜ਼ਰੂਰਤ ਨਹੀਂ ਨਿੰਦਰ।
ਅੱਛਾ ਜੀ, ਮੰਨ ਲਓ ਆਟੋਮੈਟਿਕ ਏ।
ਹਾਂ, ਬਸ ਮਿੰਟੋ ਮਿੰਟ ਹੀ ਤੁਸੀਂ ਔਗਰ ਲਾ ਜਾਣਾ, ਬੈਲਟਾਂ ਲਾਉਣੀਆਂ ਨੇ, ਕੋਈ ਨਹੀਂ ਐਨ ਚੱਕਣਾ, ਪਹਿਲਾਂ ਚਾਬੀਆਂ ਪਾਨੇ ਲਿਆਓ ਜਾਂ ਹੈਂਡਲ ਖੋਲੋ, ਬਸ ਇਹਨੂੰ ਉੱਪਰ ਥੱਲੇ ਹੀ ਕਰ ਦੇਣਾ,
ਬਸ ਮੰਨ ਲਓ ਨਾਰਮਲ ਜੀ ਗੱਲ ਆ, ਬੈਲਟਾਂ ਚੜਾ ਕੇ ਬਸ ਆਈਡਲ ਦੱਬ ਦੇਣਾ।
ਬਸ ਹੈਂਡਲ ਦੱਬ ਦੇਣਾ ਜੀ।
ਵਾਹ ਵੀ ਵਾਹ, ਦਸ਼ਮੇਸ਼ ਕੰਪਨੀ ਨੇ ਆਦਾ ਕੰਮ ਸਿਰੇ ਹੀ ਕਰਾਤਾ, ਧੂੜੇ ਕੱਢੀ ਪਈ ਆ।
ਹਾਂਜੀ
ਨਹੀਂ ਆਪਾਂ ਬੈਲਟ ਚੜਾਉਂਦੇ ਆ ਨਾ ਫੀਟਰ ਵਾਲੀਆਂ, ਕਟਰ ਵਾਲੀਆਂ ਬੈਲਟਾਂ ਚੜਾ ਕੇ ਤਾਂ ਆਪਾਂ ਆਈਡਲ ਲਾਉਂਦੇ ਆ।
ਜੀ, ਬੰਦੇ ਦਾ ਟਾਈਮ ਕਾਫੀ ਵੇਸਟ ਹੁੰਦਾ ਹੈਗਾ
ਜਿਵੇਂ ਆਪਾਂ ਕਟਰ ਦੇ ਵਿੱਚ ਵੀ ਦੇਖਿਆ ਤਾਂ ਇਹਨਾਂ ਦੇ ਟਾਪਾ ਚੱਕਣ ਵਾਲਾ ਸਿਸਟਮ ਆ ਜਿਹੜਾ, ਇਹਨੇ ਮਸ਼ੀਨ ਤੇ ਵੀ ਉਹੀ ਸਿਸਟਮ ਕਰਤਾ ਵੀ ਆਪਾਂ ਨੂੰ ਯਾਰ ਬੈਲਟਾਂ ਚੜਾਉਣੀਆਂ ਤਾਂ ਆਪਾਂ ਨੂੰ ਚਾਬੀ ਪਾਨਾ ਚੱਕਣ ਦੀ ਕੋਈ ਲੋੜ ਨਹੀਂ, ਇੱਕ ਆਮ ਹੈਂਡਲ ਆ ਲੀਵਰ ਵਾਂਗੂ ਆਪਣੇ, ਬਸ ਉਹ ਦੱਬ ਲਓ, ਬੈਲਟ ਟਾਈਟ ਹੋ ਜਾਊਗੀ। ਅੱਛਾ ਜੀ, ਆਪਣੇ ਇਹਦੇ ਜਿਹੜੀ ਆਪਾਂ ਅੱਜ ਕੱਲ੍ਹ ਬਹੁਤ ਜ਼ਿਮੀਂਦਾਰ ਭਰਾਵਾਂ ਨੂੰ ਇਹ ਹੁੰਦਾ ਵੀ ਸਟੀਲੀ ਚਾਦਰ ਦੇ ਵਿੱਚ ਕੰਬਾਈਨ ਖਰੀਦੀਏ, ਆਪਾਂ ਕਿੱਥੇ ਕਿੱਥੇ ਸਟੀਲੀ ਚਾਦਰ ਜਿਹੜੀ ਯੂਜ਼ ਕਰਦੇ ਆ ਜੀ?
ਜੀ। ਆਪਣਾ ਪਹਿਲਾਂ ਤਾਂ ਜੇ ਤੁਹਾਨੂੰ ਕਟਰ ਦੀ ਗੱਲ ਦੱਸਾਂ, ਜੇ ਨਾਰਮਲ ਕਣਕ ਝੋਨੇ ਵਾਲਾ ਵੀ ਕਟਰ ਆਪਣਾ, ਇਹ ਕਟਰ ਸਾਰਾ ਧੁਰ ਤੋਂ ਧੁਰ ਸਟੀਲ ਦਾ, ਥੱਲੋਂ ਸਾਰਾ ਕਟਰ ਸਟੀਲ ਦਾ ਬਣਿਆ ਹੋਇਆ ਜੀ।
ਹਾਂਜੀ। ਅੱਛਾ, ਸਾਰਾ। ਠੀਕ ਹੈ ਜੀ।
ਆਮ ਸੈਂਟਰ ਦੇ ਵਿੱਚ ਸਟੀਲ ਲੱਗਦੀ ਆ, ਆਪਾਂ ਸਾਰਾ ਕਟਰ ਸਟੀਲ ਦਾ ਹੀ ਬਣਾਉਂਦੇ ਆਗੇ।
ਹਾਂਜੀ
ਬਾਕੀ ਜੇ ਗੱਲ ਕਰੀਏ ਫਰੰਟ ਔਗਰ ਦਾ, ਜਿਹੜਾ ਉਹਦਾ ਸੈਂਟਰ ਆ ਕਣਕ ਝੋਨੇ ਵਾਲੇ ਕਟਰ ਦਾ, 18 ਇੰਚੀ ਦਾ ਫਰੰਟ ਔਗਰ ਮਿਲੂਗਾ।
ਹਾਂਜੀ।
ਸੈਂਟਰ ਵੀ ਜਿਹੜਾ ਹੈਗਾ ਉਹ ਵੀ ਸਟੀਲ ਦਾ ਹੈਗਾ
ਅੱਛਾ, 18 ਇੰਚੀ ਦੇ ਵਿੱਚ ਹੁਣ ਦਸ਼ਮੇਸ਼ ਕੰਪਨੀ ਵੱਲੋਂ 18 ਇੰਚੀ ਪਾਇਆ ਜਾਂਦਾ।
ਜੀ, 18 ਇੰਚੀ। ਹਾਂਜੀ ਜੀ।
ਠੀਕ ਹੈ ਜੀ।
ਤੇ ਜੇ ਗੱਲ ਕਰੀਏ ਫੀਡਰ ਦੀ, 16 ਇੰਚੀ ਦੀ ਵੀ ਉਹਦੇ ਵਿੱਚ ਹੈਗੀ ਆ ਸਹੂਲਤ। ਜਿਹੜੇ ਜ਼ਿਮੀਂਦਾਰਾਂ ਨੂੰ 16 ਚਾਹੀਦਾ ਉਹ 16 ਲਈ ਜਾਂਦੇ ਨੇਗੇ, ਹਨਾ।
ਅੱਛਾ ਜੀ। ਠੀਕ ਹੈ ਜੀ।
ਆਪਣੇ ਪੰਜਾਬ ਦੇ ਵਿੱਚ ਹੁਣ ਜਿਵੇਂ ਬਾਸਮਤੀ ਵਗੈਰਾ ਏਰੀਆ ਹੈਗੇ ਨੇ ਕਾਫੀ, ਉਹ 18 ਇੰਚੀ ਲੈ ਰਹੇ ਨੇਗੇ।
ਹਾਂਜੀ। ਠੀਕ ਹੈ ਜੀ।
ਅੱਗੇ ਫੀਡਰ ਦੀ ਗੱਲ ਕਰੀਏ, ਫੀਡਰ 'ਚ ਵੀ ਸਾਰੇ ਸਟੀਲ ਆ ਨੀਚੇ,
ਮੰਨ ਲਓ ਸਾਰੇ ਫੀਡਰ ਥੱਲੇ ਵਾਲੀ ਚਾਦਰ ਜਿਹੜੀ ਸਾਰੇ ਸਟੀਲ ਹੀ ਆ।
ਸਾਰੀ ਸਟੀਲ ਦੀ ਆ।
ਠੀਕ ਹੈ ਬਾਈ, ਸਾਰੀ ਚਾਦਰ ਹੈ ਨਾ ਜਿਹੜੀ ਇਹ ਸਟੀਲ ਦੀ ਆ।
ਹਾਂਜੀ ਹਾਂ।
ਬਾਕੀ ਆਪਾਂ ਨਾ ਇਹਨਾਂ ਦੇ ਹਨਾ ਕੰਪਨੀ ਦੇ ਵਿੱਚ ਜਾ ਕੇ ਤੁਹਾਨੂੰ ਦਿਖਾ ਕੇ ਆਵਾਂਗੇ। ਇਹ ਆਪਣੀ ਤੁਹਾਨੂੰ ਪਤਾ ਹੀ ਹੈ ਨਾਲੇ ਵੀ ਜਿਹੜੀ ਵੀਡੀਓ ਆਪਣੀ ਕਰੀ ਵੀ ਹੁੰਦੀ ਬਾਈ, ਉਹਦੇ ਵਿੱਚ ਜਿਹੜਾ ਹਕੀਕਤ ਹੁੰਦੀ ਸਾਰੀ ਮੰਨ ਲਓ A to Z same ਹੋਊਗੀ, ਜਿਹੜੀ ਗੱਲ ਕਹਾਂਗੇ ਉਹ ਹੋਊਗੀ।
ਹਾਂਜੀ, ਬਾਕੀ ਐਲੀਵੇਟਰ ਨੇਗੇ, ਆਮ ਤੌਰ ਤੇ ਰੇਲਾਂ ਸਟੀਲ ਹੀ ਵਰਤੀਆਂ ਜਾਂਦੀਆਂ ਨੇ, ਆਪਣੇ ਕੰਪਲੀਟ ਐਲੀਵੇਟਰ ਸਟੀਲ ਦੇ ਨੇਗੇ ਦੋਨੋਂ।
ਹਾਂਜੀ। ਅੱਛਾ, ਮੰਨ ਲਓ ਦੋਨੋਂ ਐਲੀਵੇਟਰ ਕੰਪਲੀਟ ਪੂਰੇ ਪੂਰੇ ਹੀ?
ਹਾਂਜੀ, ਦੋਨੋਂ ਪੂਰੇ ਦੇ ਪੂਰੇ ਕੰਪਲੀਟ ਸਟੀਲ ਦੇ ਨੇਗੇ।
ਵਾਹ ਜੀ ਵਾਹ।
ਹਾਂ, ਤੇ ਮੇਨ ਬਰਮਾ ਦੀ ਗੱਲ ਕਰੀਏ, ਬਰਮਾ ਦੇ ਥੱਲੇ ਸਾਰੇ ਸਟੀਲ ਲੱਗਦੀ ਹੈਗੀ।
ਅੱਛਾ, ਮੰਨ ਲਓ ਬਰਮ ਬਾਡੀ ਜਿਹੜੀ ਥੱਲੇ।
ਹਾਂ, ਬਰਮਾ ਦੇ ਥੱਲੇ ਸਾਰੀ ਸਟੀਲ ਚੱਲਦੀ।
ਠੀਕ ਹੈ ਜੀ। ਬਾਕੀ ਇਹ ਪੌੜੀ,
ਪੌੜੀ ਫੋਲਡੇਬਲ ਆ ਜੀ।
ਇਹ ਬੜਾ ਵਧੀਆ ਸਿਸਟਮ ਕਰਤਾ ਜੀ।
ਹਾਂਜੀ ਹਾਂ, ਇਹ ਇਦਾਂ ਅੱਗੇ ਫੋਲਡ ਹੋ ਜਾਂਦੀ ਆ। ਲੌਕ ਹੋ ਗਈ ਹੁਣ, ਇੱਥੇ ਲੌਕ ਇਹਦਾ, ਲੌਕ ਖੋਲੋਗੇ
ਵਾਹ ਜੀ ਵਾਹ। ਚੱਲੀਏ ਹੁਣ ਆਪਾਂ ਕੈਬਨ ਬਾਰੇ ਦੇ ਦਈਏ ਥੋੜ੍ਹੀ ਜਾਣਕਾਰੀ।
ਬਾਹਰ ਆ ਜਾਓ। ਹਾਂਜੀ, ਆ ਜਾਓ ਆ ਜਾਓ।
ਚਲੋ ਚੱਲਦੇ ਹਾਂ ਜੀ ਹੁਣ ਕੈਬਨ ਦੇ ਵਿੱਚ ਦਿਖਾਉਂਦੇ ਹਾਂ ਤੁਹਾਨੂੰ ਜੀ। ਪਹਿਲਾਂ ਤੁਸੀਂ ਕੈਬਨ ਦੇਖੋ ਵੀ ਅੰਦਰ ਤੇ ਬਾਹਰ ਤੇ ਦੇਖਣ ਨੂੰ ਬਾਈ ਰੂਹ ਖੁਸ਼ ਹੁੰਦੀ ਸੀ ਬਾਹਰ ਤੇ ਦੇਖ ਕੇ ਹੀ, ਅੰਦਰ ਤਾਂ ਮੈਂ ਕਹਿੰਦਾ ਵੀ ਸਿਰਾ ਹੀ ਲਾਇਆ ਪਿਆ। ਬਾਈ ਜੀ, ਆਪਣੇ ਕੈਬਨ ਦੇ ਵਿੱਚ ਪਹਿਲਾਂ ਤਾਂ ਇਹ ਦੱਸੋ ਵੀ ਕੀ ਕੀ ਫੰਕਸ਼ਨ ਹੈ ਜਿਹੜੇ ਆ ਨਾ, ਫਿਊਚਰ ਇਹਦੇ ਵਿੱਚ। ਤਾਂ ਮੈਨੂੰ ਵੀ ਜਹਾਜ਼ਾਂ ਦਾ ਭੁਲੇਖਾ ਜਿਹਾ ਹੀ ਪਈ ਜਾਂਦਾ, ਜਿਵੇਂ ਆਪਾਂ ਨਾ ਜਹਾਜ਼ ਦੇ ਵਿੱਚ ਬਹਿ ਕੇ ਸੀਟ ਤੇ ਹਨਾ ਦੇਖਦੇ ਸਿਸਟਮ ਜਿਹੜੇ।
ਹਾਂਜੀ ਜੀ।
ਇਹ ਅੱਛੇ ਕੈਮਰੇ ਕਿੰਨੇ ਲਾਉਣੇ ਜੀ, ਪਹਿਲਾਂ ਇਹ ਦੱਸੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜੀ।
ਇਹਦੇ ਵਿੱਚ ਇਹਦੇ ਵਿੱਚ ਇੱਕ ਬੈਕ ਤੇ ਕੈਮਰਾ ਲੱਗਦਾ ਜੀ।
ਠੀਕ ਹੈ ਜੀ।
ਹਾਂ, ਡਬਲ ਕੈਮਰਾ ਵੀ ਲਗਾ ਦਿੰਦੇ ਆ ਜਿਹਨੂੰ ਕੋਈ ਰਿਕੁਆਇਰਮੈਂਟ ਹੈਗੀ ਆ ਇੰਜਣ ਵਗੈਰਾ ਤੇ ਲਾਉਣ ਦੀ, ਵੈਸੇ ਬੈਕ ਤੇ ਲਾਇਆ ਜਾਂਦਾ
ਅੱਛਾ ਜੀ। ਜਾਣੀ ਤੁਸੀਂ ਫਿਲਹਾਲ ਕੰਪਨੀ ਕਿਹੜੇ ਦੇ ਇੱਕ ਲਾ ਕੇ ਦਿੰਦੇ ਹੋ, ਬਾਕੀ ਜੇ?
ਜੀ। ਜੇ ਕਿਸੇ ਨੇ ਐਕਸਟਰਾ ਲਵਾਉਣਾ ਕੋਈ, ਉਹ ਵੀ ਲਗਾ ਦਿੰਦੇ ਆ।
ਠੀਕ ਹੈ ਜੀ। ਬਾਕੀ ਆਹ LED ਕੈਮਰਿਆਂ ਵਾਸਤੇ ਹੀ ਹੈ।
ਹਾਂ, ਇਹ LED ਤੇ ਸਾਰਾ ਬੈਕ ਤੋਂ ਸਕਰੀਨ ਚੱਲਦੀ ਹੈਗੀ, ਪਿੱਛੋਂ ਜੋ ਵੀ ਆਪਾਂ ਦੇਖਣਾ ਗਾ ਸਿਸਟਮ ਸਾਰਾ ਇਹਦੇ ਦਿਖੀ ਜਾਂਦਾ। ਇਹ ਕੰਟੀਨਿਊ ਪਰਮਾਨੈਂਟ ਹੀ ਕੈਮਰਾ ਚੱਲੀ ਜਾਣਾ ਇੱਥੇ
ਅੱਛਾ, ਜਦ ਤੋਂ ਮਸ਼ੀਨ ਮੰਨ ਲਓ ਸਟਾਰਟ ਹੋ ਗਈ, ਆਪਰੇਟਰ ਨੇ ਸਟਾਰਟ ਕਰ ਲਈ ਤਾਂ ਸਮਝ ਲਓ ਵੀ ਚਾਲੂ ਹੋ ਜਾਣਾ ਨੇ ਜਦੇ।
ਜੀ। ਕੈਮਰੇ ਨੇ ਚਾਲੂ ਹੋ ਜਾਣਾਗਾ। ਬਾਕੀ ਸਾਰਾ ਕੈਬਨ ਇਟਾਲੀਅਨ ਡਿਜ਼ਾਈਨ ਦਾ ਮਤਲਬ ਇਹ ਬਣਿਆ ਹੋਇਆ ਹੈਗਾ, ਤੇ AC ਵਗੈਰਾ ਸਾਰਾ ਇਹਦੇ ਵਿੱਚ, ਪੂਰੀ ਕੂਲਿੰਗ ਵਗੈਰਾ ਦੀ ਕੋਈ ਦਿੱਕਤ ਨਹੀਂ ਆਊ ਤੁਹਾਨੂੰ ਇਹਦੇ ਵਿੱਚ।
ਬਾਕੀ ਜਿਹੜਾ ਮੰਨ ਲਓ ਲਾਈਟਿੰਗ ਦਾ ਸਿਸਟਮ ਆ ਸਾਰਾ, ਇਹ ਵੀ ਇਹਦੇ ਕੂਲਿੰਗ ਆ, ਇਹਦੇ ਸਾਰਾ ਸਿਸਟਮ ਜਿਹੜਾ ਕਿ ਏਸੀ ਵਾਲਾ ਸਾਰਾ ਪ੍ਰੋਜੈਕਟ ਉਰੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਏਸੀ ਦੇ ਬਲੋਰ ਲੱਗੇ ਨੇ ਸਾਰੇ, ਬਾਕੀ ਲਾਈਟ ਹੈਗੀ ਇਹਦੇ ਵਿੱਚ, ਤੇ ਐਮਰਜੈਂਸੀ ਲਈ ਇੱਧਰ ਆਪਣਾ ਫੈਨ ਵਗੈਰਾ ਵੀ ਹੈ, ਹਨਾ।
ਹਾਂਜੀ।
ਬਾਕੀ ਸਿੰਗਲ ਲੀਵਰ ਇਹਦੇ ਵਿੱਚ ਗੇਅਰ ਬਾਕਸ ਆ ਜਾਂਦਾ ਹੈਗਾ। ਆਪਣੀਆਂ ਸਾਰੀਆਂ ਕੰਬਾਈਨਾਂ ਦੇ ਵਿੱਚ ਹੀ ਸਿੰਗਲ ਲੀਵਰ ਗੇਅਰ ਬਾਕਸ ਹੈਗਾ। ਇਹ RPM metre ਆ ਗਿਆ, ਇਹ ਥ੍ਰੈਸ਼ਰ ਦੇ RPM ਦੱਸ।
ਅੱਛਾ, ਸਿੰਗਲ ਲੀਵਰ ਦੇ ਵਿੱਚ ਕਰਤਾ ਤੁਸੀਂ ਵੀ।
ਹਾਂ, ਆਪਣਾ ਗੇਅਰ ਹਾਈ ਸਪੀਡ ਆ ਜੀ, ਸਿੰਗਲ ਲੀਵਰ ਆ, ਹਾਈ ਸਪੀਡ ਗੇਅਰ ਬਾਕਸ ਹੈਗਾ।
ਇੱਕ ਮੈਂ ਹੋਰ ਦੇਖਿਆ ਜੀ, ਆਪਣੇ ਗਿੱਲ ਬਾਈ ਨੇ ਦੱਸਿਆ ਤਾਂ ਆਪਣੇ ਕਿਹੜਾ ਉਹ 3 ਸਪੀਡ ਕਿ 4 ਸਪੀਡ, ਪਤਾ ਨਹੀਂ ਕਿਹੜਾ।
ਉਹੀ ਗੇਅਰ ਆ ਜੀ ਇਹ ਆਪਣਾ ਪੇਟੈਂਟ ਹੈਗਾ, ਤੇ ਦਸ਼ਮੇਸ਼ ਕੰਬਾਈਨ ਦੇ ਵਿੱਚ ਹੀ ਇਹ ਤੁਹਾਨੂੰ ਸਿੰਗਲ ਲੀਵਰ 'ਚ ਹਾਈ ਸਪੀਡ ਚਾਰ ਗੇਅਰਾਂ ਦੇ ਵਿੱਚ ਮਿਲੂਗੀ।
ਅੱਛਾ ਜੀ। ਵੀ ਮੰਨ ਲਓ 4 ਗੇਅਰ ਦੇ ਵਿੱਚ।
ਪਹਿਲਾ ਦੂਜਾ ਤਾਂ ਖੇਤ ਵਾਸਤੇ ਹੋ ਗਿਆ ਜੀ, ਤੀਸਰਾ ਗੇਅਰ ਹੈ ਤਾਂ ਜਿਹੜਾ ਰੋਡ ਵਾਸਤੇ ਹਾਈ ਸਪੀਡ ਆ।
ਹਾਂਜੀ। ਅੱਛਾ ਜੀ।
ਹਾਂਜੀ ਹਾਂ, ਬਾਕੀ ਡਬਲ ਪੈਡਲ ਆ ਜਾਊਗਾ, ਬ੍ਰੇਕ ਪੈਡਲ ਵੀ ਇੱਧਰ ਡਬਲ ਆ ਗਿਆ। ਜੇ ਸਟੀਅਰਿੰਗ ਦੀ ਗੱਲ ਕਰੀਏ ਆਪਾਂ, ਸਟੀਅਰਿੰਗ ਇਹਦਾ ਅੱਗੇ ਪਿੱਛੇ ਇੱਦਾਂ ਐਡਜਸਟ ਹੁੰਦਾ, ਜਿੱਥੇ ਕਿ ਡਰਾਈਵਰ ਨੂੰ ਹਨਾ ਸਿਸਟਮ ਸੈੱਟ ਲੱਗਦਾ ਹੈਗਾ ਉੱਥੇ ਕੁ ਕਰ ਸਕਦਾ ਆਪਾਂ।
ਮੰਨ ਲਓ ਜਿੱਥੇ ਵੀ ਜੇ ਐਚਰ ਬਣਾਉਣਾ ਤਾਂ ਐਚਰ ਵੀ ਬਣ ਸਕਦਾ, ਸੋਨਾਲੀਕਾ ਬਣਾਉਣਾ, ਜੌਂਡੀਅਰ ਬਣਾਉਣੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਕਈ ਸਰੀਰ ਵਗੈਰਾ ਭਾਰੀ ਹੁੰਦੇ ਨੇ ਵੀਰਾਂ ਦੇ, ਉਹਨਾਂ ਨੂੰ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂਜੀ।
ਸੀਟ ਵੀ ਇਹਦੇ ਵਿੱਚ ਆ ਸਾਰੀ, ਆਰਮ ਰੈਸਟ ਲੱਗੇ ਹੋਏ ਨੇ, ਡੀਲੈਕਸ ਸੀਟ ਆ ਸਾਰੀ ਜੀ।
ਵਾਹ ਜੀ ਵਾਹ। ਵੀ ਸੀਟ ਤਾਂ ਮੈਂ ਤਾਂ ਉਹਨੂੰ ਉਹੀ ਕਹਿਣਾ ਵੀ ਬਾਕੀ ਇਹ ਨਾ ਮੇਰੇ ਆਪਾਂ ਦੇਖੇ ਆ ਜਾਂ ਆਪਾਂ ਚਲਾਉਂਦੇ ਆ, ਕਈ ਵੀਰ ਕਹਿੰਦੇ ਵੀ ਸੁਣਿਆ ਹੀ ਆ ਮੈਂ ਇਹ ਜਾਂ ਆਪਾਂ ਚਲਾਈਓ ਆ।
ਜੀ।
ਤੁਸੀਂ ਦੇਖਿਆ ਹੀ ਹੋਣਾ ਵੀ ਇਹਦੇ ਵਿੱਚ ਕਈ ਸਵਾਲ ਇਹ ਜਾਂ ਕਮੈਂਟ ਆਉਂਦੇ ਆ ਬਾਈ ਜੀ, ਇਹਦੇ ਗਰਦਾ ਬਿਲਕੁਲ ਆਉਂਦਾ ਹੀ ਨਹੀਂ ਕਿ ਆਉਂਦਾ ਹੈ?
ਇਹਦੇ ਵਿੱਚ ਇਹ ਸਾਰਾ ਡਸਟ ਪ੍ਰੂਫ ਆ ਜੀ।
ਅੱਛਾ ਜੀ।
ਹਾਂਜੀ, ਬਾਕੀ ਆ ਵਿੰਡੋ ਲੱਗੀ ਹੈ, ਇਹ ਤਾਂ ਐਮਰਜੈਂਸੀ ਵਾਸਤੇ ਆਪਾਂ ਲਾਈ ਹੋਈ ਹੈਗੀ। ਜੇ ਤੁਹਾਨੂੰ ਜ਼ਰੂਰਤ ਹੈ ਇਹਨਾਂ ਨੂੰ ਖੋਲ੍ਹ ਲਓ, ਜੇ ਨਹੀਂ ਜ਼ਰੂਰਤ ਤਾਂ ਬੰਦ ਰਹਿਣ ਦਿਓ।
ਠੀਕ ਹੈ ਜੀ।
ਜੀ।
BS4 engine ਦੇ ਵਿੱਚ ਆ।
ਹਾਂਜੀ।
ਇਹ ਚਾਬੀ ਸਿਸਟਮ ਮੰਨ ਲਓ ਦੋ ਜੀ ਕਿੱਦਾਂ?
ਇਹ ਇੱਕ ਤਾਂ ਆਪਣੀ ਮੇਨ ਹੋ ਗਈ ਹੈ ਨਾ ਸੁੱਚ ਲਾਉਣ ਨੂੰ, ਇੱਕ ਸਟਾਰਟਿੰਗ ਵਾਲੀ ਹੋ ਗਈ।
ਹਾਂਜੀ। ਅੱਛਾ, ਅਲੱਗ-ਅਲੱਗ ਲਾਉਂਦੇ ਹੋ ਜੀ। ਮੰਨ ਲਓ ਜਿਵੇਂ ਕੋਈ ਬੱਚਾ ਵਗੈਰਾ ਜਾਂ ਚੜ੍ਹਦਾ ਤਾਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ। ਬਾਕੀ ਉਹ ਤਾਂ ਆਮ ਤਾਂ ਸੇਮ ਹੀ ਆ ਹੁਣ ਤੁਸੀਂ ਦੇ।
ਹਾਂ, ਇਹ ਸਕਰੀਨ ਕਲਸਟਰ ਮੀਟਰ ਲੱਗਿਆ ਉਹਦਾ ਇੰਜਣ ਦਾ।
ਹਾਂਜੀ ਹਾਂਜੀ
ਇਹਦੇ ਵਿੱਚ ਸਿਸਟਮ ਆ ਜਾਂਦਾ, RPM metre ਆ ਗਿਆ ਥ੍ਰੈਸ਼ਰ ਦਾ।
ਹਾਂਜੀ।
ਬਾਕੀ ਜੇ SMS ਲਵਾਉਣਾ ਉਹਦਾ ਵੀ ਇੱਕ ਮੀਟਰ ਵੱਖਰਾ ਲੱਗੂਗਾ ਨਾਲ, ਉਹਦੇ ਵੀ RPM ਦੱਸੂਗਾ।
ਅੱਛਾ, ਕੰਪਨੀ ਕਨੀ ਤੇ ਲਾ ਕੇ ਮਿਲਦਾ ਜੀ।
ਜੀ, ਡਬਲ ਮੀਟਰ ਲੱਗਦਾ ਉਹਦਾ।
ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਕੈਬਨ ਆ ਨਾ, ਸੋਹਣਾ ਕੈਬਨ ਆ ਜਿਹੜਾ ਦਸ਼ਮੇਸ਼ ਕੰਪਨੀ ਨੇ ਲਾਇਆ।
ਹਾਂਜੀ
ਬਾਕੀ ਆ ਦੇਖ ਲਓ ਨਾ ਲੀਵਰ, ਜਿਵੇਂ ਆਪਾਂ ਦੇਖਦੇ ਆ ਨਾ, ਜਿਹੜੀ ਗੱਲ ਆਪਾਂ ਕਰਦੇ ਹਾਂ ਡਸਟਿੰਗ ਵਾਲੀ, ਵੀ ਜਦੋਂ ਲੀਵਰ ਲੱਗ ਗਿਆ ਕੱਟਣਾ ਹੈ ਤਾਂ ਸਮਝ ਲਓ 19 ਕੁ ਜਗ੍ਹਾ ਹੀ ਇਹਨੇ ਉਹ ਕਰਨਾ।
ਹਾਂਜੀ ਹਾਂ।
ਬਹੁਤ ਵਧੀਆ ਡਿਜ਼ਾਈਨ ਕਰਕੇ ਬਿਲਕੁਲ ਬੰਦ ਕਰਿਆ ਹੋਇਆ, ਬਿਲਕੁਲ ਬੰਦ ਕਰਕੇ।
ਡਸਟ ਇੱਥੋਂ ਦੀ ਆਉਂਦੀ ਹੁੰਦੀ ਹੈਗੀ। ਹਾਂਜੀ ਹਾਂ।
ਬਾਕੀ ਆਟੋਮੈਟਿਕ ਔਗਰ, ਪੀਲੀ ਬੱਤੀ,
BS4 engine ਆ ਗਿਆ ਇਹਦੇ ਵਿੱਚ।
BS4 ਦੇ ਵਿੱਚ ਇੰਜਣ ਆ, BS4 engine ਦੇ ਵਿੱਚ ਆ।
ਹਾਂ,
ਬਾਕੀ ਉੱਪਰ ਦੇ ਵੀ ਦੇਖੋ ਨਾ ਕਿੰਨੀ ਸੋਹਣੀ ਲੁੱਕ ਆ। ਜਿਵੇਂ ਮੰਨ ਲਓ AC ਦਾ ਸਿਸਟਮ ਆ ਜਿਹੜਾ, ਸਾਰੇ ਹੀ ਉਹ ਆਪਣੇ ਜਿਹੜੇ ਕਨੈਸਰ ਲੱਗਦੇ ਆ, ਆਹ ਲੱਗੇ ਹੋਏ ਆ ਛਤਰੀ ਦੇ ਵਿੱਚ। ਇਹ ਬਹੁਤ ਸੋਹਣੀ ਹੈ ਨਾ ਜਿਹੜੀ ਲੁਕਿੰਗ ਹੈ ਇਹਦੀ। ਆ ਦੇਖੋ ਆਟੋਮੈਟਿਕ ਔਗਰ BS4 engine ਦੇ ਵਿੱਚ ਕੰਬਾਈਨ। ਬਾਕੀ ਪੇਂਟ ਕੁਆਲਿਟੀ
ਇੰਜਣ ਦੇ ਆਲੇ ਦੁਆਲੇ ਜਗ੍ਹਾ ਵੀ ਪੂਰੀ ਖੁੱਲੀ ਡੁੱਲੀ ਮਿਲੂਗੀ। ਡਬਲ ਹਾਈਡ੍ਰੋਲਿਕ ਟੈਂਕ ਲੱਗਿਆ ਦੋਨੇ ਪੰਪਾਂ ਨੂੰ ਵੱਖਰਾ ਵੱਖਰਾ।
ਬਾਕੀ ਸਹੀ ਗੱਲ ਹੈ ਬਾਈ। ਚਲੋ ਬਾਕੀ ਹੁਣ ਥੱਲੇ ਦਿਖਾਉਣਾ ਤੁਹਾਨੂੰ ਇਹਦੀ ਅਸੈਂਬਲੀ। ਮੈਂ ਇੱਕ ਹੋਰ ਚੀਜ਼ ਦੇਖੀ ਹੈ ਤੁਹਾਡੇ ਜਿਹੜਾ GPS tracker ਲੱਗਿਆ ਹੈ, ਇਹ ਕੰਪਨੀ ਵੱਲ ਤੇ ਹੀ ਮੰਨ ਲਓ?
ਹਾਂਜੀ ਜੀ, ਇਹ ਕੰਪਨੀ ਵੱਲੋਂ ਤੁਹਾਨੂੰ ਲੱਗਿਆ ਮਿਲੂਗਾ। ਤੁਹਾਡੀ ਕੰਬਾਈਨ ਕਿਤੇ ਵੀ ਚੱਲਦੀ ਆ ਆਪਣੀ ਹੈ ਨਾ, ਇਹਦੇ ਨਾਲ ਦੀ ਨਾਲ ਤੁਹਾਡੇ ਮੋਬਾਈਲ ਦੇ ਵਿੱਚ ਐਪ ਡਾਊਨਲੋਡ ਹੋ ਜੂਗੀ, ਉਹਦੇ ਉੱਪਰ ਸਾਰਾ ਟਰੈਕ ਹੁੰਦਾ ਰਹੂਗਾ।
ਅੱਛਾ ਜੀ। ਅੱਛਾ, ਮਤਲਬ ਕੰਪਨੀ ਕਨੀ ਤੇ ਸਾਰਾ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ ਜੀ ਇਹ।
ਜੀ ਜੀ, ਇਹ ਲੱਗਿਆ ਮਿਲੂਗਾ।
ਵਾਹ ਜੀ ਵਾਹ, ਪਹਿਲੀ ਕੰਬਾਈਨ ਕੰਪਨੀ ਆ ਨਾ ਜਿਹਨੇ GPS tracker ਮੰਨ ਲਓ ਆਪਣੀ ਕੰਪਨੀ ਦੇ ਵਿੱਚੋਂ ਲਾ ਕੇ ਜਾਊਗਾ, ਦਸ਼ਮੇਸ਼ ਕੰਬਾਈਨ ਦੇ ਵੱਲੋਂ ਇਹ ਲਗਾ ਕੇ ਦਿੱਤਾ ਜਾਂਦਾ ਹੈ।
ਹਾਂਜੀ ਹਾਂ। ਬਾਕੀ ਚਾਸੀ ਆ ਸਾਰੀ ਪਲੇਟ ਬੋਡੀ ਚ ਆ ਗਈ।
ਪਲੇਟ ਬਾਡੀ ਦੇ ਵਿੱਚ ਚਾਸੀ ਇਹ ਆ ਦੇਖ ਲਓ ਬਾਈ ਇਹਦਾ।
ਹਾਂਜੀ ਹਾਂ। ਇਹ ਸ਼ੀਟ ਮੈਟਲ ਚ ਆ ਸਾਰੀ ਕੰਬਾਈਨ ਧੁਰ।
ਨਹੀਂ, ਆਪਣੇ ਇਹ ਜਿਹੜਾ ਆਪਣੇ ਪਲੇਟ ਬਾਡੀ ਦੇ ਵਿੱਚ ਕਹਿੰਦੇ ਵੀ ਸਾਰਾ ਇੱਕੋ ਪੀਸ ਹੁੰਦਾ ਜੀ ਇਹ?
ਜੀ, ਇਹ ਸਾਰਾ ਸਿੰਗਲ ਸੀਟ ਆ, ਉਹ ਫਰੰਟ ਤੋਂ ਲੈ ਕੇ ਪਿੱਛੇ ਤੱਕ ਨਾ ਇਹ ਸਾਰੀ ਸਿੰਗਲ ਆ ਗਈ, ਸ਼ੀਟ ਮੈਟਲ ਦੀ ਬਣੀ ਹੋਈ ਆ ਸਾਰੀ ਕੰਬਾਈਨ।
ਅੱਛਾ, ਮੰਨ ਲਓ ਲੰਬਾਈ 'ਚ ਜਾਂ ਉਚਾਈ 'ਚ ਕਿੱਥੇ ਕਿੱਥੇ ਤੱਕ ਹੁੰਦੀ ਹੈ ਇੱਕੋ ਸੀਟ ਜੀ ਇਹ?
ਲੰਬਾਈ 'ਚ, ਉਚਾਈ 'ਚ ਇਹ ਇੱਥੇ ਤੱਕ ਇਹਦੀ ਮੇਨ ਚਾਸੀ ਆ ਗਈ, ਬਾਕੀ ਆਹ ਅੰਦਰਲੀ ਸੀਟ ਆ ਗਈ ਸਾਰੀ।
ਠੀਕ ਹੈ ਜੀ, ਇੱਥੇ ਤੋਂ ਲੈ ਕੇ ਆ ਉਰੇ ਤੱਕ ਉਚਾਈ ਦੇ ਵਿੱਚ ਇੰਨੀ ਜਿਹੜੀ।
ਆ ਮੇਨ ਚਾਸੀ ਆ ਜਿਹੜੀ ਆਹ ਸਾਰੀ, ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹ ਮੇਨ ਚਾਸੀ ਆ ਸਾਰੀ।
ਠੀਕ ਹੈ ਜੀ।
ਇਹ ਫਰੰਟ ਤੋਂ ਲੈ ਕੇ ਪਿੱਛੇ ਤੱਕ ਹਨਾ ਸਾਰਾ ਆਪਣੇ ਸਿੰਗਲ ਸੀਟ ਦੇ ਵਿੱਚ।
ਅੱਛਾ, ਇਹਨੂੰ ਪਲੇਟ ਬਾਡੀ ਕਹਿ ਦਿੰਦੇ ਆ।
ਜੀ, ਇਹਨੂੰ ਪਲੇਟ ਬਾਡੀ ਕਹਿੰਦੇ।
ਇਹਨੂੰ ਪਲੇਟ ਬਾਡੀ ਹੈ ਨਾ ਬਾਈ। ਮੈਨੂੰ ਬਹੁਤ ਯਾਰ ਫੋਨ ਵੀ, ਮੈਨੂੰ ਮੈਸੇਜ ਬਹੁਤ ਆਉਂਦੇ ਬਾਈ ਪਲੇਟ ਬਾਡੀ ਯਾਰ ਉਹਦਾ ਕੀ ਮੰਨ ਲਓ ਮੈਟ।
ਹਾਂ, ਇਹ 2020 ਦੇ ਉੱਤੋਂ ਆਪਣੀ ਇਹ ਚੱਲ ਰਹੀ ਆ।
ਅੱਛਾ, 2020।
2021 ਤੋਂ ਤਾਂ ਮਸ਼ੀਨਾਂ ਪੰਜਾਬ 'ਚ ਚੱਲ ਰਹੀਆਂ ਨੇ।
ਹਾਂਜੀ,
ਡਬਲ ਥ੍ਰੈਸ਼ਰ ਅਸੀਂ 2018 ਤੋਂ ਇਹਨੂੰ ਬਣਾਉਣ ਲੱਗੇ ਹੋਏ ਹੈਗੇ। ਪਹਿਲਾਂ ਇਹ ਆਊਟ ਆਫ ਪੰਜਾਬ ਚੱਲ ਰਹੀਆਂ ਸੀ R&D ਤੇ। 2020 'ਚ ਮਾਰਕੀਟ 'ਚ ਦਿੱਤੀ, 21, 22, 23 ਤਾਂ ਪੰਜਾਬ ਦੇ ਵਿੱਚ ਤਾਂ ਹੁਣ 200 ਦੇ ਕਰੀਬ ਇਹ ਡਬਲ ਥ੍ਰੈਸ਼ਰ ਕੰਬਾਈਨ ਚੱਲਦੀ ਹੈ।
ਫੇਰ ਤਾਂ ਤੁਹਾਡੀ ਬਹੁਤ ਪੁਰਾਣੀ, ਤੁਸੀਂ ਡਬਲ ਥ੍ਰੈਸ਼ਰ ਕਰੀ ਹੋਈ ਹੈ।
ਹਾਂਜੀ ਹਾਂਜੀ, ਹੁਣ ਭਵਨ ਕੋਲ ਵੀ 22 ਮਾਡਲ ਮਸ਼ੀਨਾਂ ਸੀ।
ਹਾਂਜੀ, ਮੈਂ ਦੇਖੀਆਂ ਉਹ ਤਾਂ ਮਸ਼ੀਨਾਂ ਵੀ ਪਲੇਟ ਬਾਡੀ ਜੀ ਦੀ ਮਸ਼ੀਨਾਂ, ਬਹੁਤ ਸੋਹਣੀਆਂ ਮਸ਼ੀਨਾਂ ਤੇ।
ਹਾਂਜੀ ਹਾਂਜੀ ਜੀ।
ਬਾਕੀ ਹੋਰ ਆਪਣੇ ਇਹਦੇ ਵਿੱਚ ਜਿਹੜੀ ਪੁਲੀ ਹੈ, ਸਾਰੀਆਂ ਆਪਾਂ ਇਹ ਯੂਜ਼ ਕਰਦੇ ਹੋ?
ਹਾਂਜੀ, ਪੁਲੀਆਂ ਨੇ ਜਿੰਨੀਆਂ ਕੰਬਾਈਨ ਦੇ ਵਿੱਚ, ਪੂਲਰ ਲਾਉਣ ਦੀ ਲੋੜ ਨਹੀਂ, ਫੋਲਡੇਬਲ ਪੁਲੀਆਂ ਨੇ। ਬਾਕੀ ਸਾਰੀ ਕੰਬਾਈਨ ਫੋਲਡੇਬਲ ਆ। ਨੀਚੇ ਕੈਂਚੀ ਬਾਡੀ ਦੇਖੋ ਤੁਸੀਂ ਸਾਰੀ, ਹੈ ਨਾ, ਜਿੰਨੀਆਂ ਵੀ ਐਂਗਲਾਂ ਲੱਗੀਆਂ ਨੇ, ਕੱਲਾ ਕੱਲਾ ਪੀਸ ਖੁੱਲਦਾ ਹੈਗਾ ਇਹਦਾ।
ਵਾਹ ਜੀ ਵਾਹ, ਸਹੀ ਗੱਲ ਆ। ਬਾਕੀ ਅਸੈਂਬਲੀ ਕਿੰਨੇ ਨੰਬਰ 'ਚ ਆਈ ਸਾਰੀ ਇਹਦੀ?
ਸਾਰੀ 7 ਨੰਬਰ ਦੇ ਵਿੱਚ ਅਸੈਂਬਲੀ ਹੈ ਜੀ ਇਹਦੀ।
7 ਨੰਬਰ 'ਚ ਅਸੈਂਬਲੀ ਆ ਸਾਰੀ।
ਹਾਂਜੀ ਹਾਂ, ਬਾਕੀ ਇਹਦੀਆਂ ਬੈਟਰੀਆਂ ਉੱਪਰ ਆ ਗਈਆਂ, ਕੋਈ ਚੋਰੀ ਵਗੈਰਾ ਦਾ ਡਰ ਨਹੀਂ। ਨੀਚੇ ਜਿਵੇਂ ਹਨਾ ਬਾਹਰ ਅੰਦਰ ਢਾਬਿਆਂ ਢੂਬਿਆਂ ਤੇ ਖੜੀਆਂ ਦੀਆਂ ਚੱਕੀਆਂ ਜਾਂਦੀਆਂ ਨੇ।
ਅੱਛਾ, ਵੀ ਉਹ ਬਾਕੀ ਸਹੀ ਗੱਲ ਆ ਵੀ ਟੂਲ ਦੇ ਉੱਤੇ ਬੈਟਰੀ ਐ, ਸ਼ੀਲਡ ਦੇ ਅੰਦਰ ਚੱਲ ਗਈਆਂ ਸਾਰੀਆਂ ਬੈਟਰੀਆਂ।
ਹਾਂਜੀ ਹਾਂ, SMS ਕਿਸੇ ਨੇ ਲਵਾਉਣਾ ਵੀਰ ਨੇ, ਉਹ ਵੀ ਆਪਣਾ ਅੰਦਰ ਦੀ ਵੀ ਲੱਗਦਾ ਹੈਗਾ, ਜਿਹੜਾ ਦਸ਼ਮੇਸ਼ ਕੰਬਾਈਨ ਵਿਦ SMS ਲਊਗਾ ਆਪਾਂ।
ਅੱਛਾ, ਇੱਥੇ ਤੇ ਲੱਗਣਾ ਸੀ ਥੱਲੇ ਤੋਂ।
ਹਾਂ ਹਾਂਜੀ, ਇੱਥੋਂ ਅੰਦਰ ਹੀ ਆ ਸਾਰਾ, ਚਾਹੇ ਲਵਾਉਣਾ ਨਹੀਂ ਲਵਾਉਣਾ, ਆਪਣਾ ਪਹਿਲੇ ਹੀ ਪਰਮਾਨੈਂਟ ਇਹਦੇ ਵਿੱਚ ਇਹ ਸਿਸਟਮ ਬਣਿਆ ਹੋਇਆ, ਬਾਅਦ ਦੇ ਵਿੱਚ ਬਿਲਡਿੰਗ ਕਰਨ ਦੀ ਜ਼ਰੂਰਤ ਨਹੀਂ ਤੁਹਾਨੂੰ।
ਵਾਹ ਜੀ ਵਾਹ। ਵੀ ਇਹ ਨਾ ਕੱਲ੍ਹ ਨੂੰ ਆਪਾਂ SMS ਲਵਾਉਂਦੇ ਵੀ ਆ ਤਾਂ ਆਹ ਪਹਿਲਾਂ ਹੀ ਕੰਪਨੀ ਕਹਿੰਦੀ ਤੇ ਜਿਹੜਾ ਇਹਦਾ ਨਾ ਪਲੇਟ ਬਾਡੀ ਵਾਂਗੂ ਸਿਸਟਮ ਆ ਲਾ ਕੇ ਤਿਆਰ ਕਰਿਆ ਹੋਇਆ ਵੀ ਬਸ SMS ਲਾਉਣੇ ਦੀ ਉਹ ਹੋਵੇ। ਬਾਕੀ ਆਪਾਂ ਗੱਲ ਕਰਦੇ ਜੀ ਹੁਣ ਸੀਪਾਂ ਦੇ ਹਨਾ ਸਾਰੀਆਂ, ਜਿਹੜੀ ਸੀਪਾਂ ਦੇ ਵਿੱਚ ਅੱਜ ਕੱਲ੍ਹ ਜ਼ਿਆਦਾ ਬਹੁਤ ਮੈਨੂੰ ਵੀ ਬਹੁਤ ਫੋਨ ਆਉਂਦੇ ਆ ਬਾਈ ਯਾਰ ਫਲਾਣੀ ਮਸ਼ੀਨ ਦੀਆਂ ਸੀਪਾਂ ਕਿੰਨੀਆਂ ਲੰਬਾਈ ਚ ਆ, ਕਿੰਨੀਆਂ।
ਹਾਂਜੀ ਜੀ,
ਇਹ ਆਪਣੀ ਦਸ਼ਮੇਸ਼ ਕੰਪਨੀ ਕਿੰਨੇ ਚ ਕਰਦੀ ਹੈ ਜੀ?
ਆਪਣੀ ਇਹ ਦਸ਼ਮੇਸ਼ ਦੀਆਂ ਆਪਣੀਆਂ 85 ਇੰਚ ਸੀਪਾਂ ਨੇ ਲੰਬਾਈ ਆ ਜਿਹੜੀ। ਬਾਕੀ ਹਾਂਜੀ ਹਾਂ, ਬਾਕੀ ਇਹ ਦੋ ਜਗ੍ਹਾ ਤੋਂ ਖੁੱਲਦੀ ਆ, ਫੋਲਡੇਬਲ ਆ ਜਿਹੜੀ ਫਰੰਟ ਸੀਪ ਆਪਣੀ ਉਹ।
85 ਇੰਚ। ਠੀਕ ਹੈ ਜੀ।
ਹਾਂਜੀ, ਅਲੱਗ-ਅਲੱਗ ਖੁੱਲਦੀ ਆ ਹਾਫ ਹਾਫ ਤੋਂ
ਅੱਛਾ, ਮੰਨ ਲਓ ਜਿਹੜੀ ਇੱਕ ਬੜੀ ਸੀਪ ਆ ਮੂਹਰੇ ਵਾਲੀ।
ਜੀ। ਬਿਲਕੁਲ, ਕਿਸੇ ਨੇ ਕੋਈ ਝੋਨੇ ਵਗੈਰਾ 'ਚ ਸੈਟਿੰਗ ਕਰਨੀ ਆ ਨਾ, ਮੂਹਰੋਂ ਵੱਧ ਖੋਲੀ ਜਾਂਦੀ ਹੈ, ਪਿੱਛੋਂ ਘੱਟ ਖੁੱਲ ਜਾਵੇ।
ਹਾਂਜੀ ਹਾਂਜੀ ਹਾਂਜੀ, ਵੀ ਉਹਨਾਂ ਤੋਂ ਹੋਰ ਕੰਮ ਜਿਵੇਂ ਆਪਾਂ ਦੋ ਮੋਹ 'ਚ ਖੁੱਲਦੀਆਂ ਸੀਪਾਂ, ਇਹ ਤਿੰਨ 'ਚ ਖੁੱਲਦੀਆਂ।
ਦੋ 'ਚ ਖੁੱਲਦੀ ਆ ਜੀ।
ਠੀਕ ਹੈ ਜੀ,
ਹਾਂਜੀ, ਅੱਧੀ ਅੱਧੀ ਖੁੱਲ ਜਾਂਦੀ ਹੈਗੀ ਜੀ।
ਠੀਕ ਹੈ ਜੀ।
ਪੌੜੀ ਇਹ ਵੀ ਪਿੱਛੋਂ ਵੀ ਫੋਲਡੇਬਲ ਆ ਗਈ, ਇਦਾਂ ਲੱਗਦੀ ਹੈਗੀ।
ਜਿਵੇਂ 4x4 ਲਾਉਂਦੇ ਆ ਨਾ ਆਪਾਂ, ਉਹਦੇ ਵਿੱਚ ਥੋੜ੍ਹੀ ਦਿੱਕਤ ਆ ਜਾਂਦੀ ਹੈ, ਪੌੜੀ ਦੂਈ ਪੌੜੀ ਵੱਢਣੀ ਪੈ ਜਾਂਦੀ ਸੀ ਜਾਂ ਕੱਢਣੀ ਪੈ ਜਾਂਦੀ ਜਾਂ ਛੋਟੀ ਕਰਨੀ ਪੈ ਜਾਂਦੀ ਸੀ।
ਹਾਂਜੀ ਹਾਂ, ਆਹ ਲੌਕ ਹੋ ਗਈ ਹੁਣ ਇੱਥੇ ਇਹ ਇੱਥੇ
ਕੰਪਨੀ ਨੇ ਪਹਿਲਾਂ ਹੀ ਲਾਤਾ ਸਿਸਟਮ। ਇਹ ਸਟਿੱਪਣੀ ਨਾਲੇ ਮਿਲਦੀ ਹੈ ਜੀ ਵੀਰੇ ਡਾਇਨਾਮਿਕ ਦੇ?
ਸਟਿੱਪਣੀ ਆਪਸ਼ਨਲ ਆ ਜੀ, ਵੀ ਜਿਹੜੇ ਵੀ ਕਸਟਮਰ ਨੂੰ ਸਟਿੱਪਣੀ ਰਿਕੁਆਇਰਮੈਂਟ ਹੈਗੀ ਆ, ਐਸੈਸਰੀ ਵਗੈਰਾ ਲੱਗੀ ਹੁੰਦੀ ਹੈ ਨਾ, SMS stepney ਸਾਰਾ ਕੁਝ ਇਹ ਚੀਜ਼ਾਂ, 4 ਵੀਲ।
ਅੱਛਾ ਜੀ। ਅੱਛਾ, ਮੰਨ ਲਓ ਇਹ ਨਾਲ ਨਹੀਂ ਹੈਗੀ, ਇੱਕ ਲੈਣੀ ਪੈਂਦੀ ਆ।
ਹਾਂਜੀ ਹਾਂਜੀ, ਬਾਕੀ ਇਹ ਮੋਰਨੀਆਂ ਵਗੈਰਾ ਆਪਣੀਆਂ ਸਪੈਸ਼ਲ ਡਿਜ਼ਾਈਨ ਕੀਤੀਆਂ ਹੋਈਆਂ ਨੇ, ਬਹੁਤ ਹੈਵੀ ਡਿਊਟੀ ਮੱਕੀ ਦੇ ਵਾਸਤੇ ਸਪੈਸ਼ਲ, ਜਾਂ ਮੇਰੇ ਵੀਰ ਜਿਹੜੇ ਬਾਹਰ ਜਾਂਦੇ ਨੇ ਕਿਸਾਨ ਕੰਬਾਈਨਾਂ ਲੈ ਕੇ, ਉਧਰ ਵੱਟਾਂ ਕਾਫੀ ਪੱਕੀਆਂ ਹੁੰਦੀਆਂ ਨੇਗੀਆਂ, ਇਹ ਸਪੈਸ਼ਲ ਲੇਜ਼ਰ ਕਟਿੰਗ ਦੇ ਵਿੱਚ ਨੇਗੀਆਂ।
ਠੀਕ ਹੈ। ਹਾਂਜੀ ਹਾਂਜੀ।
ਹਿੱਸਾ ਵੀ ਆਪਣਾ ਅੱਗੇ ਪਿੱਛੇ ਟਾਇਰ ਵਾਲਾ ਗਿਆ ਇਹਦਾ, ਵੱਟ ਤੇ ਝਟਕਾ ਨਹੀਂ ਦਿੰਦੀ।
ਅੱਛਾ, ਮੰਨ ਲਓ ਬਰਾਬਰ ਟਾਇਰ ਨਹੀਂ ਹੈਗੇ।
ਹਾਂਜੀ
ਬਾਕੀ ਬਈ ਹੈਗਾ ਫਰਕ ਟਾਇਰਾਂ ਦਾ, ਦੇਖੋ ਟਾਇਰ ਕਿੱਥੇ ਆ, ਟਾਇਰ ਕਿੱਥੇ ਆ, ਅੱਗੇ ਪਿੱਛੇ ਟਾਇਰ ਆ ਵੀ ਜਿਹੜਾ ਆਪਾਂ ਵੱਟਾਂ ਤੇ ਨਾ ਦਿੱਕਤ ਆਉਂਦੀ ਆ।
ਹਾਂਜੀ ਹਾਂਜੀ, ਬਾਕੀ ਡਈਆਂ ਵਗੈਰਾ ਲੱਗੀਆਂ ਨੇ, ਤੁਸੀਂ 4 ਵੀਲ ਫਿੱਟ ਕਰਨਾ ਡਈਆਂ ਤੇ ਕਰਕੇ ਕਰ ਸਕਦੇ ਹੋ, ਜਾਂ ਤੁਸੀਂ ਕੰਬਾਈਨ ਸੀਜ਼ਨ ਬਾਅਦ ਰੋਕਣੀ ਆ ਡਈਆਂ ਤੇ ਲਗਾ ਕੇ ਟਾਇਰ ਫ੍ਰੀ ਕਰ ਸਕਦੇ ਹੋਗੇ।
ਠੀਕ ਹੈ ਜੀ। ਬਾਕੀ ਐਲੀਵੇਟਰ ਇਹ ਵੀ ਖੁੱਲ੍ਹਦੇ ਆ ਆਪਣੇ ਐਲੀਵੇਟਰ ਵੀ, ਹੈਂ ਜੀ?
ਹਾਂਜੀ, ਐਲੀਵੇਟਰ ਆ, ਦੋ ਕਲੰਪ ਨੀਚੇ ਲੱਗੇ ਨੇ, ਦੋ ਨਟ ਲੱਗੇ ਨੇ, ਇੱਥੋਂ ਇਹ ਦੋ ਜਗ੍ਹਾ ਤੋਂ ਐਲੀਵੇਟਰ ਖੁੱਲ੍ਹ ਜਾਂਦਾ ਹੈਗਾ। ਤੁਸੀਂ ਸਾਫ਼ ਸੂਫ ਕਰਨਾ ਕੋਈ ਦਿੱਕਤ ਨਹੀਂ, ਸਿਰਫ 5 ਮਿੰਟ ਦਾ ਕੰਮ ਆ ਜੀ।
ਅੱਛਾ, ਮੰਨ ਲਓ ਆਈਡਲ ਇਹ ਵੀ ਆਟੋਮੈਟਿਕ ਆ?
ਹਾਂਜੀ, ਇਹ ਵੀ ਆਟੋਮੈਟਿਕ ਆਈਡਲ ਲੱਗੇ ਨੇਗੇ, ਬੈਲਟ ਨੂੰ ਆਪਣੇ ਆਪ ਜਿੰਨੀ ਕੁ ਐਡਜਸਟਮੈਂਟ ਇਹਨੇ ਦੇਈ ਜਾਣੀ ਆ।
ਬਾਈ ਜੀ, ਸਾਰੀ ਕੰਬਾਈਨ ਜਿੰਨੇ ਵੀ ਆਈਡਲ ਯੂਜ਼ ਹੁੰਦੇ ਆ ਨਾ ਦਸ਼ਮੇਸ਼ ਨੂੰ ਵੀ, ਮੈਂ ਕਹਿੰਦਾ ਆਪਾਂ ਨੂੰ ਚਾਬੀਆਂ ਪਾਨੇ ਚੱਕਣ ਦੀ ਲੋੜ ਨਹੀਂ ਹੈਗੀ। ਆਹ ਤੁਹਾਡੇ ਸਾਹਮਣੇ ਆ, ਜਿੰਨੀ ਕੁ ਬੈਲਟ ਐਡਜਸਟਮੈਂਟ ਢਿੱਲੀ ਹੋਣੀ ਆ ਉਹਦੀ, ਆਟੋਮੈਟਿਕ ਇਹ ਬੈਲਟ ਟਾਈਟ ਹੋ ਜਾਣੀ ਸਭ।
ਹਾਂਜੀ ਜੀ। ਬਾਕੀ ਇਹਦਾ ਡਾਇਨਾਮਿਕ ਦਾ ਡੀਜ਼ਲ ਟੈਂਕ ਵੀ ਅੰਦਰ ਕਵਰ ਆ ਗਿਆ ਸਾਰਾ।
ਇਹ ਕਿੰਨੇ ਲੀਟਰ ਦਾ ਟੈਂਕ ਹੈ ਜੀ?
ਇਹ 325 ਤੋਂ 350 ਲੀਟਰ ਤੱਕ ਇਹਦੀ ਡੀਜ਼ਲ ਕਪੈਸਿਟੀ ਹੈਗੀ ਹੈ
ਠੀਕ ਹੈ ਜੀ, ਅੰਦਰ ਸ਼ੀਲਡਾਂ ਦੇ ਅੰਦਰ ਹੀ ਆ ਗਿਆ ਟੈਂਕ ਵੀ।
ਜੀ। ਸ਼ੀਲਡਾਂ ਦੇ ਅੰਦਰ ਆ ਗਿਆ ਸਾਰਾ। ਬਾਕੀ ਆਟੋ ਕਲੀਨਰ ਨਾਲ ਡਬਲ ਜਾਲੀ ਉੱਪਰ ਸਿੰਪਲ ਵੀ ਲੱਗੀ ਹੋਈ ਆ।
ਅੱਛਾ, ਡਬਲ ਜਾਲੀ ਦੇ ਵਿੱਚ ਹੈ ਮਤਲਬ।
ਹਾਂਜੀ ਹਾਂ, ਕੋਈ ਰੇਜੀਟਰ ਨੂੰ ਗਰਮ ਗੁਰਮ ਹੋਣ ਦੀ ਹੈ ਨਾ, ਸਾਹ ਲੈਣ ਦੀ ਕੋਈ ਦਿੱਕਤ ਨਹੀਂ ਰਹਿੰਦੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਇਹਦੇ ਜਿਹੜਾ ਆਪਣੇ ਲੋਨ ਦੀ ਸੁਵਿਧਾ ਆਪਣੀ ਮਸ਼ੀਨ ਤੇ ਵੀ ਉਪਲਬਧ ਆ ਦਸ਼ਮੇਸ਼ ਤੇ?
ਆਪਣੇ ਹਰ ਇੰਪਲੀਮੈਂਟ ਤੇ 90% ਦੀ ਜਿਹੜੀ ਲੋਨ ਦੀ ਹੈਗੀ ਆ।
ਠੀਕ ਹੈ ਜੀ, ਮਸ਼ੀਨ ਤੇ ਵੀ, ਕਟਰ ਤੇ ਵੀ।
ਮਸ਼ੀਨ ਤੇ, ਕਟਰ ਤੇ, ਕੋਈ ਵੀ ਇੰਪਲੀਮੈਂਟ ਲੈ ਲਓ, ਰੋਟਾਵੇਟਰ ਤੋਂ ਸਟ੍ਰਾਅ ਰੀਪਰ, ਲੇਜ਼ਰ ਲੈਵਲਰ, ਹਰ ਚੀਜ਼ ਤੇ ਆਪਣੇ 90% ਜਿਹੜੀ ਲੋਨ ਦੀ ਆਪਣੇ ਸੁਵਿਧਾ ਅਵੇਲੇਬਲ ਆ ਤੁਹਾਨੂੰ।
ਹਾਂਜੀ, ਠੀਕ ਹੈ ਜੀ। ਬਾਕੀ
ਬਾਕੀ ਤੁਸੀਂ ਆਓ, ਤੁਹਾਡਾ ਖਾਸ ਧਿਆਨ ਰੱਖਾਂਗੇ, ਹੈ ਨਾ। ਕੋਈ ਵੀ ਕਸਟਮਰ ਆਊਗਾ, ਸਰਵਿਸ ਵਗੈਰਾ ਪੂਰੀ ਫੀਲਡ 'ਚ ਆਪਣੀ ਜੀ।
ਠੀਕ ਹੈ ਜੀ। ਬਾਕੀ ਹੈ ਨਾ ਬਾਈ, ਜਿਵੇਂ ਆਪਾਂ ਤੁਸੀਂ ਸਾਨੂੰ ਕਮੈਂਟ ਕਰਦੇ ਸੀ ਬਾਈ ਤੁਸੀਂ ਦਸ਼ਮੇਸ਼ ਦੀ ਵੀਡੀਓ ਜ਼ਰੂਰ ਬਣਾਓ, ਅੱਜ ਬਾਈ ਦਸ਼ਮੇਸ਼ ਦੀ ਵੀਡੀਓ ਬਣਾਤੀ ਹੈ ਨਾ ਤੁਹਾਨੂੰ। ਜਿਹੜੀ ਇਹਦੇ ਵਿੱਚ ਡਾਇਨਾਮਿਕ ਮਾਡਲ ਆ ਜਿਹੜਾ Dasmesh 9100, ਇਹ ਮਸ਼ੀਨ ਦੀ ਰਿਵਿਊ ਬਾਈ ਉਹਨਾਂ ਨੇ ਜਿਵੇਂ ਦੱਸਿਆ ਨਾ, ਕੱਲਾ ਕੱਲਾ ਜਿਹੜਾ ਮੰਨ ਲਓ ਪਾਰਟ ਆ ਵੀ ਆਪ ਦੇਖ ਕੇ ਪੂਰਾ ਐਨ ਉਹਦੇ ਘਰ ਬਣਾਇਆ ਗਿਆ। ਜਿਵੇਂ ਦੱਸਿਆ ਨਾ ਰੋਲ ਵਗੈਰਾ, ਜਿਵੇਂ ਇਹਦੇ ਵਿੱਚ ਹਿੱਸਾ ਹੋ ਗਿਆ ਜਾਂ ਆਪਣੇ ਸੀਪਾਂ ਹੋ ਗਈਆਂ ਜਾਂ ਬੈਕ ਕੈਮਰਾ, ਸਾਈਡਾਂ ਦੇ ਕੈਮਰੇ, ਉਹ ਆਪਾਂ ਆਪਣੀ ਉਹਦੇ ਨਾਲ ਲਗਵਾ ਸਕਦੇ ਹੋ ਏਸੀ ਕੈਬਨ ਨਾਲ, ਹਨਾ। ਕਈ ਵਾਰੀ ਹੁਣ ਜਿਵੇਂ ਬੈਕ ਤੇ ਲੱਗਿਆ ਹੋਇਆ, ਕਈ ਬੰਦੇ ਹੁਣ ਕਹਿੰਦਾ ਵੀ ਯਾਰ ਚਾਰੇ ਪਾਸੇ ਕੈਮਰੇ ਹੋਣੇ ਚਾਹੀਦੇ, ਉਹ ਬਾਈ ਆਪਣੀ ਚੁਆਇਸ ਤੇ ਆਪਾਂ ਲਗਾ ਸਕਦੇ ਹਾਂ। ਬਾਕੀ ਐਲੀਵੇਟਰ ਦੱਸਿਆ ਬਾਈ ਉਹਨਾਂ ਨੇ, ਜਿਵੇਂ ਸਟੀਲ ਦੇ ਵਿੱਚ ਐਲੀਵੇਟਰ ਦੋਨੋਂ ਕੰਪਲੀਟ, ਹਨਾ। ਉਹ ਤੋਂ ਬਾਅਦ ਆਹ ਦੇਖ ਲਓ ਬੈਰਿੰਗਾਂ ਦੇ ਮੂਹਰੇ ਜਿਵੇਂ ਪਾ ਕੇ ਐਨ ਪੂਰੀ ਗੱਲਬਾਤ ਬਣਾਈ ਹੋਈ ਆ, ਦਿਖਦੀ ਆ। ਪਲੇਟ ਬਾਡੀ ਦੇ ਵਿੱਚ ਕੰਬਾਈਨ ਆ ਸਾਰੀ। ਜਿਵੇਂ ਆਪਾਂ ਨੇ ਦੇਖਿਆ ਐਡਲ ਵਗੈਰਾ ਦੇਖੇ ਜਾਂ ਹੋਰ ਖੂਬੀਆਂ ਕੁਝ ਦੇਖੀਆਂ ਦਸ਼ਮੇਸ਼ ਦੀਆਂ, ਤਾਂ ਬੜੀ ਸੋਹਣੀ ਮਸ਼ੀਨ ਲੱਗੀ ਏਸੀ ਕੈਬਨ ਦੇ ਵਿੱਚ। ਇਹਦੀ ਮਸ਼ੀਨ ਦੀ ਕੀ ਕੀਮਤ ਆ ਜੀ? ਮਸ਼ੀਨ
ਦੀ ਹੁਣ 2024 ਦੇ ਵਿੱਚ AC cabin double thresher combine ਆ ਜਿਹੜੀ ਕਣਕ ਝੋਨੇ ਵਾਲੇ ਕਟਰ ਨਾਲ ਆਪਣਾ, ਤੇ 34 ਲੱਖ ਰੁਪਏ ਦੀ ਹੈ ਜੀ।
ਹਾਂਜੀ ਹਾਂਜੀ, ਏਸੀ ਕੈਬਨ ਲਾ ਕੇ।
ਜੀ, ਟੂ ਵੀਲ।
ਲਓ ਜੀ,
ਬਾਕੀ ਜਿੰਨਾ ਤੁਸੀਂ ਅਸੈਸਰੀ ਆਪਣਾ ਐਕਸਟਰਾ ਲਓਗੇ, ਉਹਦੇ ਅਲੱਗ ਤੋਂ ਜਿਹੜਾ ਐਡ ਹੋਈ ਜਾਣਾ ਜੀ।
ਠੀਕ ਹੈ ਜੀ। ਬਾਕੀ ਹੈ ਨਾ ਇੱਕ ਵਾਰ ਜ਼ਰੂਰ ਦੇਖਿਓ ਜਾ ਕੇ, ਕਿਵੇਂ ਬਈ ਜੇ ਇੰਨੇ ਪੈਸੇ ਲਾਉਣੇ ਹੁੰਦੇ ਆ ਤਾਂ ਇੱਕ ਵਾਰ ਚੀਜ਼ ਬਾਈ ਆਪਣਾ ਜ਼ਰੂਰ ਜਾ ਕੇ ਦੇਖਿਆ ਕਰੋ। ਚਲੋ ਠੀਕ ਹੈ ਜੀ, ਓਕੇ ਜੀ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ, ਓਕੇ ਓਕੇ ਵੀਰੇ ਮਹਿੰਦਰ, thank you.
ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।